ਲੋਕ ਸਭਾ ਚੋਣਾਂ ਨੂੰ ਲੈ ਕੇ ਗੱਲ ਕਰਾਂਗੇ, ਲੋਕਾਂ ਤੋਂ ਉਹਨਾਂ ਦੀ ਰਾਏ ਪੁੱਛਾਂਗੇ ਕਿ ਉਹਨਾਂ ਨੂੰ ਕਿਹੜਾ ਕੈਂਡੀਡੇਟ ਪਸੰਦ ਹੈ।
ਜਿੱਦਾਂ ਦੀ ਹਵਾ ਚੱਲ ਰਹੀ ਹੈ ਨਾ ਮੈਡਮ, congress ਨੇ ਘੱਟੋ ਘੱਟ ਨਹੀਂ ਤੇ 13 ਸੀਟਾਂ punjab 'ਚ ਆ, 10 ਸੀਟਾਂ congress ਕੱਢੇਗੀ, ਕਿਉਂਕਿ ਅਸੀਂ congress ਨਾਲ ਗੱਡੀ ਲੱਗੀ ਸੀ ਮੇਰੀ, ਅਸੀਂ ਵੀ ਪੱਕੇ ਕਾਂਗਰਸੀ ਹਾਂ। ਇਹ ਚੱਕਰ ਆ ਵੀ ਲੋਕ ਤੰਗ ਹੋ ਗਏ ਦੇ ਬਾਕੀ ਸਰਕਾਰਾਂ ਕੋਲ।
ਸਰ, ਲੋਕ ਸਭਾ ਚੋਣਾਂ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ?
ਦੇਖੋ ਜੀ, ਮੇਰਾ ਤਾਂ ਕਹਿਣਾ ਹੈ ਕਿ ਮੈਂ ਯੂਥ ਨੂੰ ਖਾਸ ਤੌਰ 'ਤੇ ਇਹ ਕਹਿਣਾ ਕਿ ਵੋਟ ਪਾਉਣਾ ਆਪਣਾ ਅਧਿਕਾਰ ਹੈ, ਇਹ ਸਾਰਿਆਂ ਨੂੰ ਹੀ ਵੋਟ ਪਾਉਣਾ ਚਾਹੀਦਾ ਅਤੇ ਵੱਧ ਕੇ ਚੜ੍ਹ ਕੇ ਇੱਥੇ ਪਰਬ 'ਚ ਹਿੱਸਾ ਲੈਣਾ ਚਾਹੀਦਾ। ਵੋਟ ਪਾਰਟੀ ਜਿਹਨੂੰ ਮਰਜ਼ੀ ਤੁਸੀਂ ਵੋਟ ਪਾਓ, ਪਰ ਵੋਟ ਜ਼ਰੂਰ ਪਾਓ।
ਉਮੀਦਵਾਰ ਤੇ bjp ਹੈ ਵੀ, ਕਿਉਂਕਿ bjp ਤੋਂ ਇਲਾਵਾ ਵਿਪਕਸ਼ ਵਿੱਚ ਤਾਂ ਕੋਈ ਸਟਰੋਂਗ ਕੈਂਡੀਡੇਟ ਤੇ ਦਿਖਦਾ ਹੀ ਨਹੀਂ ਹੈ।
ਲੋਕਾਂ ਨੂੰ ਅਪੀਲ ਕਰਾਂਗਾ ਕਿ ਉਹਨਾਂ ਨੇ ਦੇਸ਼ ਦਾ ਵਿਕਾਸ ਕੀਤਾ ਅਤੇ ਵਿਕਾਸ ਨਾਲ ਤੁਰੋ ਅਤੇ ਝੂਠੇ ਲਾਲਚ 'ਚ ਆ ਕੇ ਫਰੀ ਦੀਆਂ ਸਕੀਮਾਂ ਸੁਣ ਕੇ ਆਪਣਾ ਵੋਟ ਖਰਾਬ ਨਾ ਕਰੋ।
ਮਤਲਬ ਉਹਨਾਂ ਨੂੰ ਵੋਟ ਤੁਸੀਂ ਪਾਣਾ ਪਸੰਦ ਕਰ ਰਹੇ ਹੋ, ਬਾਕੀ ਪਾਰਟੀਆਂ ਨੂੰ ਕਿਉਂ ਨਹੀਂ?
ਇਹ ਬਾਕੀ ਜਮਾ ਲਈਆਂ ਸਾਰੀਆਂ, ਦੇਖ ਲਈਆਂ, ਇਹ ਅਜੇ ਤੱਕ ਕਿਸੇ ਨੇ ਕੁਛ ਨਹੀਂ ਕੀਤਾ ਜੀ।
ਸਰ, ਤੁਸੀਂ ਇਸ ਵਾਰੀ ਇਲੈਕਸ਼ਨ ਜਿੱਦਾਂ ਚੱਲ ਰਿਹਾ, ਥੋੜੇ ਦਿਨਾਂ 'ਚ ਇਲੈਕਸ਼ਨ ਹੈ, ਤੁਸੀਂ ਕਿਹਨੂੰ ਵੋਟ ਪਾਓਗੇ?
ਮੈਂ bjp ਨੂੰ।
ਸਰ, ਕਿਉਂ, ਰੀਜ਼ਨ?
ਰੀਜ਼ਨ ਇਹੀ ਮੇਨ ਤਾਂ ਮਤਲਬ ਕਿ ਉਹਦੇ ਕਾਰਨ ਹੈ ਕਿ ਇਹਨਾਂ ਨਾਲ ਨਹੀਂ, ਐਮਪੀਆਂ ਨਾਲ, ਮੇਨ ਤਾਂ ਮੋਦੀ ਕਾਰਨ ਹੈ, ਨਰਿੰਦਰ ਸਿੰਘ ਮੋਦੀ ਨਾਲ।
ਤਾਂ ਤੁਸੀਂ ਮੋਦੀ ਦੀ ਸਰਕਾਰ ਹੀ ਕਿਉਂ ਬਣਾਉਣਾ ਚਾਹੁੰਦੇ ਹੋ?
ਮੈਨੂੰ ਅੱਜ ਤੱਕ ਦੱਸ ਦਿਓ ਕਿ ਮੋਦੀ ਨੇ ਕੀ ਨਹੀਂ ਕੀਤਾ ਜੋ ਮਤਲਬ ਕਿ ਨਹੀਂ ਬਣਾਉਣਾ ਚਾਹੀਦਾ ਜੀ।
ਤੁਸੀਂ ਦੇਖ ਰਹੇ ਹੋ AMI news ਤੇ ਮੈਂ ਹਾਂ ਤੁਹਾਡੇ ਨਾਲ ਤਮੰਨਾ ਸ਼ਰਮਾ। ਇਸ ਵਕਤ ਆਪਾਂ ਮੌਜੂਦ ਹਾਂ ਮਾਡਲ ਟਾਊਨ ਦੇ ਗੁਰੂ ਨਾਨਕ ਪਾਰਕ 'ਚ, ਜਿੱਥੇ ਅਸੀਂ ਲੋਕਾਂ ਨਾਲ ਲੋਕ ਸਭਾ ਚੋਣਾਂ ਨੂੰ ਲੈ ਕੇ ਗੱਲ ਕਰਾਂਗੇ, ਲੋਕਾਂ ਤੋਂ ਉਹਨਾਂ ਦੀ ਰਾਏ ਪੁੱਛਾਂਗੇ ਕਿ ਉਹਨਾਂ ਨੂੰ ਕਿਹੜਾ ਕੈਂਡੀਡੇਟ ਪਸੰਦ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਲੋਕ ਸਭਾ ਚੋਣਾਂ ਨੂੰ ਲੈ ਕੇ ਕੁਝ ਹੀ ਦਿਨ ਬਚੇ ਹਨ, ਉਹਨੂੰ ਲੈ ਕੇ ਅਸੀਂ ਜੋ ਹੈ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਪਤਾ ਕਰਦੇ ਹਾਂ ਕਿ ਲੋਕਾਂ ਨੂੰ ਕਿਹੜਾ ਕੈਂਡੀਡੇਟ ਜੋ ਹੈ ਪਸੰਦ ਹੈ। ਨਮਸਕਾਰ ਸਰ।
ਨਮਸਤੇ।
ਸਰ, ਤੁਹਾਡਾ ਨਾਮ?
ਭੁਪਿੰਦਰ ਸਿੰਘ।
ਸਰ, ਇਸ ਵਾਰੀ ਕੀ ਮਾਹੌਲ ਹੈ?
ਮਾਹੌਲ ਜੀ ਵੈਸੇ ਮੋਦੀ ਦੇ ਅੱਗੇ ਜਾ ਰਿਹਾ ਹੱਕ ਦੇ ਵਿੱਚ। ਮੋਦੀ ਨੇ ਬਹੁਤ ਵਧੀਆ ਕੰਮ ਕੀਤੇ ਨੇ। 185 ਮੈਂਬਰ ਪਾਰਲੀਮੈਂਟ ਸੈਂਟਰ ਵਿੱਚ ਹੈਗੇ ਨੇ, ਇੱਕ ਤਾਂ ਵੀ ਕੋਈ ਕਦੀ ਕਰਪਸ਼ਨ ਦਾ ਕੇਸ ਨਹੀਂ ਲੱਗਿਆ, ਬਿਲਕੁਲ ਸਾਫ ਸੁਥਰੇ ਜਾ ਰਹੇ ਨੇ 10 ਸਾਲ ਦੇ ਸਮਝੇ ਨੇ। ਸਾਡੀ ਉਹ ਬਸ ਮੋਦੀ ਦੇ ਹੱਕ 'ਚ ਸੀ।
ਸਰ, ਜਿਵੇਂ ਕਿ ਪਿਛਲੀ ਵਾਰ ਇੱਥੋਂ ਦੀ ਸੰਨੀ ਦਿਓਲ ਨੂੰ ਜਿਤਾਇਆ ਗਿਆ ਸੀ ਲੋਕਾਂ ਵੱਲੋਂ, ਤਾਂ ਉਹਦੇ ਬਾਰੇ ਤੁਸੀਂ ਕੀ ਕਹੋਗੇ?
ਸੰਨੀ ਦਿਓਲ ਤੇ ਜਿਹੜਾ ਜਿੱਤਿਆ ਤੇ ਨਾ ਜਿਹੜਾ bjp ਦੇ ਸਿਰ ਤੇ ਜਿੱਤ ਗਿਆ, ਮਗਰ ਆਪ ਵੜਿਆ ਹੀ ਨਹੀਂ ਇੱਧਰ ਉਹਦਾ।
ਕਿਉਂਕਿ ਉਸ ਤੋਂ ਬਾਅਦ ਉਹ ਤਾਂ ਮਤਲਬ ਮਿਲੇ ਹੀ ਨਹੀਂ ਇੱਥੇ ਕਿਸੇ ਨੂੰ, ਦੇਖਿਆ ਹੀ ਨਹੀਂ ਕਿਸੇ ਨੇ ਬਸ।
ਵਿਨੋਦ ਖੰਨਾ ਬਹੁਤ ਵਧੀਆ ਬੰਦਾ ਸੀ, ਇਹ ਬਸ ਆਇਆ ਹੀ ਨਹੀਂ ਇੱਧਰ ਸਾਡੇ ਕੋਲ, ਜਿੱਤ ਕੇ ਘਰ ਚਲਾ ਗਿਆ ਵਾਪਸ।
ਹੁਣ ਸੁਣ ਪਤਾ ਲੱਗਿਆ ਬੰਬੇ 'ਚ ਕਰ ਰਿਹਾ, ਮਿਲ ਰਿਹਾ bjp ਦੇ ਹੱਕ 'ਚ ਕਰ ਰਿਹਾ ਇੱਥੇ ਦੌੜਬਾਜ਼।
ਨਮਸਕਾਰ ਸਰ।
ਨਮਸਕਾਰ।
ਸਰ, ਤੁਹਾਡਾ ਨਾਮ?
ਭਾਰਤ ਭੂਸ਼ਣ।
ਸਰ, ਜਿਵੇਂ ਕਿ 1 ਜੂਨ ਨੂੰ ਵੋਟਾਂ, ਤੁਸੀਂ ਵੋਟ ਪਾਉਣ ਜਾਣੀ ਹੈ, ਤੁਸੀਂ ਮਤਲਬ ਕਿ ਜਿਹੜੇ ਉਮੀਦਵਾਰ ਨੂੰ ਵੋਟ ਪਾਣੀ ਹੈ, ਤੁਸੀਂ ਆਪਣੇ ਮਤਲਬ ਧਿਆਨ ਦੇ ਵਿੱਚ ਕੀ ਰੱਖ ਕੇ ਵੋਟ ਪਾਣੀ? ਤੁਸੀਂ ਕੀ ਚਾਹੁੰਦੇ ਹੋ ਕਿ ਉਹ ਕੈਂਡੀਡੇਟ ਕਿਹੜਾ ਕਿਹੜਾ ਕੰਮ ਕਰਦੇ?
ਪਠਾਨਕੋਟ ਦੇ ਵਿੱਚ?
ਹਾਂਜੀ।
ਪਠਾਨਕੋਟ ਦੇ ਵਿੱਚ ਤਾਂ ਸਾਡੀ ਸੜਕਾਂ ਤਾਂ ਬਹੁਤ ਟੁੱਟੀਆਂ ਪਈਆਂ ਨੇ, ਇਸ ਲਈ ਸਾਡੀ ਇਹਦੀ ਹਾਲਤ ਸੁਧਾਰਨੀ ਚਾਹੀਦੀ ਹੈ। ਸਾਡੇ ਪਾਰਕ ਦੇਖੋ, ਪਾਰਕ ਦੀ ਕੀ ਹਾਲਤ ਹੈ, ਇਹ ਵੀ ਤੇ ਸਫਾਈ ਹੋਣੀ ਚਾਹੀਦੀ ਹੈ।
ਸਰ, ਤੁਸੀਂ ਕਿਹੜੇ ਉਮੀਦਵਾਰ ਨੂੰ ਮਤਲਬ ਵੋਟ ਪਾਉਣਾ ਚਾਹੋਗੇ?
ਅਸੀਂ bjp ਨੂੰ ਪਾਣੀ ਚਾਹੁੰਦੇ ਹਾਂ। ਬਿਲਕੁਲ ਜੀ।
ਸਰ, ਕਿ ਮਤਲਬ
ਮੋਦੀ ਦੇ ਮਗਰ ਵੋਟ ਪਾਣੀ ਹੈ। ਹਾਂ, ਬੜੇ ਅੱਛੇ ਕੰਮ ਕੀਤੇ ਹੋਣਾ। ਸ਼੍ਰੀਨਗਰ ਦੀ ਦੇਖ ਲਓ, ਪ੍ਰੋਬਲਮ ਹੱਲ ਕਰਤੀ ਹੈ। ਰੋਜ਼ 10 ਬੰਦੇ ਮਰਦੇ ਸਾਡੇ ਜਵਾਨ ਵਿਚਾਰੇ, ਕਈ ਲੇਡੀਆਂ ਬੁੱਢੀਆਂ ਵਿਧਵਾ ਹੋ ਜਾਂਦੀਆਂ ਵਿਚਾਰੀਆਂ। ਇਹ ਵੀ ਬੜੀ ਵੱਡੀ ਅਚੀਵਮੈਂਟ ਹੈ ਉਹਨਾਂ ਦੀ। ਵਰਲਡ ਦੇ ਵਿੱਚ ਪੂਰਾ ਉਹਨਾਂ ਦਾ ਨਾਂ ਹੈ।
ਸਰ, ਤੁਹਾਨੂੰ ਜਿੱਦਾਂ ਤੁਸੀਂ ਬੋਲਿਆ ਕਿ bjp ਨੂੰ ਵੋਟ ਪਾਣੀ ਹੈ, ਤਾਂ ਮੀਨਸ ਕਿ ਤੁਸੀਂ ਬੱਬੂ ਨੂੰ ਵੋਟ ਪਾਓਗੇ, ਤਾਂ ਤੁਹਾਨੂੰ ਲੱਗਦਾ ਕਿ ਮਤਲਬ ਕਿ ਜਿਸ ਕਾਰਨ ਤੁਸੀਂ ਉਹਨਾਂ ਨੂੰ ਵੋਟ ਪਾਣੀ ਹੈ, ਉਹ ਤੁਹਾਡੀ ਉਮੀਦਾਂ ਤੇ ਖਰੇ ਉਤਰਨਗੇ?
ਬਿਲਕੁਲ ਜੀ, ਅੱਛਾ ਆਦਮੀ ਹੈ, ਸੁਲਝਿਆ ਆਦਮੀ ਹੈ, ਦੋ ਵਾਰ ਤੋਂ ਇਲੈਕਟ ਹੋਇਆ ਅੱਗੇ ਔਰ ਈਮਾਨਦਾਰ ਹੈ। ਹਾਂਜੀ।
ਸਰ, ਹੋਰ ਕੁਝ ਕਹਿਣਾ ਚਾਹੋਗੇ ਤੁਸੀਂ ਇਲੈਕਸ਼ਨਸ ਨੂੰ ਲੈ ਕੇ?
ਠੀਕ ਹੈ, ਇਲੈਕਸ਼ਨ ਬਹੁਤ ਅੱਛੇ ਹੋ ਰਹੇ ਹੈ, बढ़िया।
ਨਹੀਂ, ਜਿੱਦਾਂ ਮਤਲਬ ਕਿ ਤੁਸੀਂ ਬੋਲ ਰਹੇ ਸੀ ਹੁਣੇ ਕਿ ਸੜਕਾਂ ਟੁੱਟੀ ਦੀ ਜਾਂ ਪਾਰਕ ਦੀ ਹਾਲਤ ਨਹੀਂ ਠੀਕ, ਤਾਂ ਇਹਨੂੰ ਲੈ ਕੇ ਕੋਈ ਸੁਧਾਰ?
हाँ, करेंगे, जरूर करेगा। अच्छा आदमी है, अच्छा कैंडिडेट है वो।
ਨਮਸਕਾਰ ਮੈਮ।
ਨਮਸਕਾਰ।
ਮੈਮ, ਨਾਮ?
ਰਸ਼ਮੀ।
ਤੁਹਾਡਾ ਨਾਮ ਮੈਮ?
ਸ਼ਸ਼ੀ। ਉਰਮਿਲਾ।
ਮੈਮ, ਇਸ ਵਾਰੀ ਤੁਸੀਂ ਕੀ ਚਾਹੁੰਦੇ ਹੋ, ਕਿਹੜਾ ਉਮੀਦਵਾਰ ਜਿੱਤੇ?
ਉਮੀਦਵਾਰ ਤੇ bjp ਹੈ ਵੀ, ਕਿਉਂਕਿ bjp ਤੋਂ ਇਲਾਵਾ ਵਿਪਕਸ਼ ਵਿੱਚ ਤਾਂ ਕੋਈ ਸਟਰੋਂਗ ਕੈਂਡੀਡੇਟ ਤੇ ਦਿਖਦਾ ਹੀ ਨਹੀਂ ਹੈ। ਇੱਕ ਹੁੰਦਾ ਨਾ ਕਿ ਇੱਕ ਸਟਰੋਂਗ ਕੈਂਡੀਡੇਟ ਹੈ ਕਿ ਚਲੋ ਭਾਵੇਂ bjp ਆ ਭਾਵੇਂ congress ਆ, ਪਰ ਇਹਨੂੰ ਆਉਣਾ ਚਾਹੀਦਾ। ਪਰ bjp ਤੋਂ ਇਲਾਵਾ ਤਾਂ ਕੁਛ ਵਿਪਕਸ਼ ਵਿੱਚ congress ਸਟਰੋਂਗ ਕੈਂਡੀਡੇਟ ਤਾਂ ਦਿਖਦਾ ਹੀ ਨਹੀਂ ਹੈ।
ਇਸ ਵਾਰੀ ਮੈਮ ਉੱਥੋਂ congress ਤੋਂ ਰੰਧਾਵਾ ਜੀ ਖਲੋਤੇ ਦੇ ਨੇ।
ਨਹੀਂ, ਪਰ ਫੇਰ ਵੀ ਕਿ ਜੇ ਕਦੀ 5-10 ਸਾਲਾਂ ਬਾਅਦ ਸ਼ਕਲ ਦਿਖ ਗਈ ਤਾਂ ਉਹ ਥੋੜ੍ਹਾ ਹੁੰਦਾ।
ਹਾਂਜੀ ਹਾਂਜੀ।
ਹਾਂ, ਉਹ ਤਾਂ ਹੁੰਦਾ ਨਾ, ਇਸ ਕਰਕੇ bjp ਦੀ ਲਹਿਰ ਹੈ। ਚਲੋ ਇੱਕ ਇਹ ਹੈਗਾ ਕਿ ਉਹ ਇਨਸਾਨ ਅੱਛਾ ਆ,
ਦਿਨੇਸ਼ ਸਿੰਘ ਬੱਬੂ।
ਹਾਂ, ਨਹੀਂ ਉਹ ਤੇ bjp ਕਰਕੇ ਆ ਨਾ, ਅਸੀਂ ਸੈਂਟਰ ਪਰ ਦੇਣਾ ਤੇ ਉਹਨੂੰ ਹੀ ਆ ਵੀ ਜਿਹੜਾ bjp ਤੇ ਆ।
ਹਾਂਜੀ। ਉਹਨਾਂ ਨੂੰ
ਬਾਕੀ ਅਦਰਵਾਈਜ਼ ਇੰਟਰਨੈਸ਼ਨਲ ਲੈਵਲ ਤੇ ਕੰਮ ਬਹੁਤ ਹੋਇਆ, ਪਰ ਯੂਥ ਲਈ ਬਹੁਤ ਘੱਟ ਹੋਇਆ।
ਹਾਂਜੀ।
ਕਿ ਯੂਥ ਹੁਣ ਇੰਨਾ ਕੁ ਪੜ੍ਹ ਲਿਖ ਗਿਆ, ਸਾਰੇ ਯੂਥ ਹਾਈ ਕੁਆਲੀਫਾਈਡ ਹੈ ਹੁਣ, ਕੋਈ PhD ਆ, ਕੋਈ MSc ਆ, ਕੋਈ MA BEd ਆ, ਕੋਈ MCom ਹੈ, ਪਰ ਯੂਥ ਲਈ ਕੋਈ ਨੌਕਰੀ ਨਹੀਂ ਹੈ।
ਜਿਸਲੇ ਯੂਥ ਇੰਨਾ ਪੜ੍ਹ ਲਿਖ ਜਾਂਦਾ ਤਾਂ ਉਹਨੂੰ ਫਿਰ ਹੁੰਦਾ ਕਿ ਹੁਣ ਪ੍ਰਾਈਵੇਟ ਮੈਂ 10,000 ਤੇ ਲੱਗਾ। ਇਹ ਪ੍ਰੋਬਲਮਸ ਆ ਰਹੀਆਂ।
ਤੁਸੀਂ ਚਾਹੁੰਦੇ ਹੋ ਕਿ bjp ਜਿੱਤੇ ਤੇ ਤੁਸੀਂ ਮਤਲਬ ਫਿਰ ਇਹ bjp ਤੋਂ ਐਕਸੈਪਟ ਕਰੋਗੇ ਕਿ ਉਹ
ਕਰਦੇ ਕਿ ਯੂਥ ਲਈ ਹੁਣ ਜ਼ਰੂਰ ਕੁਝ ਕਰਨ। ਬਾਕੀ ਤਾਂ ਇੰਟਰਨੈਸ਼ਨਲ ਲੈਵਲ ਤੇ ਸੜਕਾਂ, ਹਾਈਵੇ, ਏਅਰਪੋਰਟ, ਇਹ ਸਾਰੇ ਕੰਮ ਤਾਂ ਇੰਟਰਨੈਸ਼ਨਲ ਲੈਵਲ ਤੇ ਹੋ ਗਏ ਨਾ, ਵੀ ਯੂਥ ਲਈ ਕਰਨ ਔਰ ਆਪਣੇ ਇੰਡੀਆ ਲਈ ਵੀ ਹੁਣ ਇਹ ਕਰਨ ਬੱਚਿਆਂ ਲਈ। ਬੱਚੇ ਬਹੁਤ ਪੜ੍ਹ ਰਹੇ ਆ ਔਰ ਡਿਪਰੈਸ਼ਨ ਦਾ ਸ਼ਿਕਾਰ ਹੋ ਰਹੇ ਆ, ਜਿਹੜੀ ਸਭ ਤੋਂ ਜ਼ਿਆਦਾ ਜ਼ਿਆਦਾ ਪ੍ਰੋਬਲਮ ਹੈ।
ਹਾਂਜੀ।
ਹੁਣ ਜਿਸਲੇ ਬੱਚਾ ਇੰਨਾ ਪੜ੍ਹ ਕੇ 10-15 ਹਜ਼ਾਰ ਦੀ ਥੋੜ੍ਹਾ ਨੌਕਰੀ ਕਰੇਗਾ, ਤੇ ਫਿਰ ਪ੍ਰਾਈਵੇਟ ਸਕੂਲ ਵਾਲਿਆਂ ਨੇ ਦੇਣਾ ਕੀ ਆ?
ਹਾਂਜੀ ਮੈਮ।
ਕੁਛ ਵੀ ਨਹੀਂ।
ਨਮਸਕਾਰ ਸਰ।
ਨਮਸਕਾਰ।
ਸਰ, ਆਪਕਾ ਨਾਮ?
ਪ੍ਰਦੀਪ ਕੁਮਾਰ।
ਸਰ, ਤੁਸੀਂ ਲੋਕ ਸਭਾ ਚੋਣਾਂ ਜਿੱਦਾਂ ਹੁਣ ਕੀ ਆਉਣ ਹੀ ਵਾਲੀਆਂ, ਤੁਸੀਂ ਕਿਹਨੂੰ ਵੋਟ ਦੇਣਾ ਚਾਹੋਗੇ?
ਮੈਂ ਤੇ ਮੋਦੀ ਸਰਕਾਰ ਨੂੰ ਵੋਟ ਦੇਣਾ ਚਾਹਾਂਗਾ। ਲੋਕਾਂ ਨੂੰ ਅਪੀਲ ਕਰਾਂਗਾ ਕਿ ਉਹਨਾਂ ਨੇ ਦੇਸ਼ ਦਾ ਵਿਕਾਸ ਕੀਤਾ ਅਤੇ ਵਿਕਾਸ ਨਾਲ ਤੁਰੋ ਅਤੇ ਝੂਠੇ ਲਾਲਚ 'ਚ ਆ ਕੇ ਫਰੀ ਦੀਆਂ ਸਕੀਮਾਂ ਸੁਣ ਕੇ ਆਪਣਾ ਵੋਟ ਖਰਾਬ ਨਾ ਕਰੋ।
ਸਰ, ਜਿੱਦਾਂ ਪਿਛਲੀ ਵਾਰ ਸੰਨੀ ਦਿਓਲ ਜੀ ਜਿੱਤੇ ਸੀ, ਬਟ ਉਸ ਤੋਂ ਬਾਅਦ ਉਹ ਪਠਾਨਕੋਟ 'ਚ ਕਿਤੇ ਵੀ ਨਹੀਂ ਲੱਭੇ, ਤੇ ਉਸ ਬਾਰੇ ਤੁਸੀਂ ਕੀ ਕਹੋਗੇ?
ਉਹ ਬੰਦੇ ਨੇ ਨਾ ਪਠਾਨਕੋਟ ਦੇ ਇਲਾਕੇ ਨਾਲ ਧੋਖਾ ਕੀਤਾ।
ਜੀ।
ਉਸ ਤੋਂ ਪਹਿਲਾਂ ਵਿਨੋਦ ਖੰਨਾ ਜੀ ਸੀ, ਉਹਨਾਂ ਨੇ ਬਹੁਤ ਕੰਮ ਕਰਾਏ ਸੀ, ਲੋਕਾਂ ਉਹਨਾਂ ਨੂੰ ਪਸੰਦ ਕਰਦੇ ਸੀਗੇ ਅਤੇ ਉਹਨਾਂ ਨੇ ਲੋਕਾਂ ਉਹਨਾਂ ਨੂੰ ਵੋਟ ਵੀ ਪਾਏ ਸੀਗੇ। ਅਤੇ ਜੇ ਉਹਨਾਂ ਨਾਲ ਦਾ ਕੋਈ ਲੀਡਰ ਮਿਲ ਜਾਵੇ ਪਠਾਨਕੋਟ ਨੂੰ ਤਾਂ ਫਿਰ ਪਠਾਨਕੋਟ ਦਾ ਵਿਕਾਸ ਹੋ ਸਕਦਾ।
ਤੇ ਤੁਹਾਨੂੰ ਕੀ ਲੱਗਦਾ ਇਸ ਵਾਰੀ ਦਿਨੇਸ਼ ਬੱਬੂ ਜੀ ਹੈ ਤੇ ਉਹ ਮਤਲਬ ਕਿ ਜਿੱਤ ਹਾਸਿਲ ਕਰ ਪਾਣਗੇ?
ਨਹੀਂ, ਇਸ ਵਾਰ ਨਾ ਥੋੜ੍ਹਾ ਜਿਹਾ ਡਾਵਾਂਡੋਲ ਕੰਮ ਹੋ ਗਿਆ ਦਾ।
ਹਾਂਜੀ।
ਕੁਛ ਲੋਕਾਂ ਨੇ ਜਾਂ ਪਹਿਲਾਂ ਆਪ ਸਰਕਾਰ ਬਣਾਤੀ ਫਰੀ ਦੇ ਲਾਲਚ 'ਚ ਆ ਕੇ, ਹੈ ਨਾ।
ਹਾਂਜੀ।
ਉਹ ਦੋ ਤਿੰਨ ਲੀਡਰ ਚੰਗੇ ਹੈਗੇ ਆ, ਜਿਹੜਾ ਅਕਾਲੀ ਦਲ ਦੇ ਚੀਮਾ ਜੀ ਹੈਗੇ ਆ, ਸਿੱਖਿਆ ਮੰਤਰੀ ਰਹੇ ਦੇ ਆ, ਫਿਰ ਰੰਧਾਵਾ ਜੀ ਹੈ, ਉਹ ਵੀ ਐਕਸ ਮੰਤਰੀ ਰਹੇ ਦੇ ਆ, ਇਹ ਵੀ ਸਪੀਕਰ ਰਹੇ ਆ ਬੱਬੂ ਜੀ ਵੀ।
ਹਾਂਜੀ।
ਪਰ ਹੋ ਸਕਦਾ ਇਸ ਇਲਾਕੇ 'ਚ ਉਹਨਾਂ ਨੂੰ ਪੂਰੀ ਸਪੋਰਟ ਮਿਲੇ ਅਤੇ ਉਹਨਾਂ ਨੂੰ ਅੱਗੇ ਦੀ ਕਿਸਮਤ ਹੈਗੀ ਹੈ।
ਸਰ, ਪਠਾਨਕੋਟ ਦੇ ਕੀ ਮੁੱਦੇ ਹੈ?
ਮੁੱਦੇ ਤਾਂ ਕਾਫੀ ਹੈ, ਯਾਨੀ ਕਿ ਗੌਰਮੈਂਟ ਕਾਲਜ ਤੇ ਖੁੱਲ੍ਹ ਗਿਆ ਦਾ, ਪਰ ਉੱਥੇ ਵੀ ਉਨਾ ਵਧੀਆ ਕੰਮ ਨਹੀਂ ਹੈਗਾ।
ਹਾਂਜੀ।
ਏਅਰਪੋਰਟ ਹੈਗਾ ਇੱਥੇ, ਉਹ ਪ੍ਰੋਪਰ ਸਰਵਿਸ ਨਹੀਂ ਹੈਗੀ।
ਜੀ।
ਲੋਕਾਂ ਨੂੰ ਦਿੱਲੀ ਜਾਣ ਵਾਸਤੇ ਜਾਂ ਅੱਗੇ ਜਾਣ ਵਾਸਤੇ ਦਿੱਕਤ ਆਉਂਦੀ ਹੈ। ਜਿੱਦਾਂ ਟ੍ਰੇਨਾਂ ਬੰਦ ਹੋ ਗਈਆਂ ਨੇ, ਲੋਕਾਂ ਨੂੰ ਬਹੁਤ ਦਿੱਕਤ ਆ ਰਹੀ ਹੈ।
ਹਾਂਜੀ।
ਜੇ ਏਅਰਪੋਰਟ ਚੱਲਦਾ ਹੋਵੇ ਤਾਂ ਲੋਕ ਡਾਇਰੈਕਟ ਆਪਣੀ ਫਲਾਈਟਸ ਟਾਈਮ 'ਤੇ ਲੈ ਸਕਦੇ ਆ। ਇੱਦਾਂ ਹੀ ਜਾਂ ਚੰਡੀਗੜ੍ਹ ਹੈਗਾ, ਉਹਦੇ ਵਾਸਤੇ ਕੋਈ ਟ੍ਰੇਨ ਨਹੀਂ ਹੈਗੀ ਪਠਾਨਕੋਟ ਤੋਂ, ਲੋਕਾਂ ਨੂੰ ਵਾਇਆ ਅੰਮ੍ਰਿਤਸਰ ਜਾਂ ਜਲੰਧਰ ਜਾਣਾ ਪੈਂਦਾ।
ਹਾਂਜੀ।
ਇਹ ਉਹ ਮੁੱਦੇ ਹੈਗੇ ਆ, ਇਹ ਵੀ ਮੁੱਦੇ ਸਾਲਵ ਹੋਣੇ ਚਾਹੀਦੇ ਆ।
ਸਰ, ਅਗਰ ਤੁਸੀਂ ਜਦੋਂ ਵੋਟ ਪਾਣੀ ਹੈ, ਤੁਸੀਂ ਕਿਹੜੇ ਮੁੱਦਿਆਂ ਨੂੰ, ਮਤਲਬ ਇਹੀ ਮੁੱਦਿਆਂ ਨੂੰ ਧਿਆਨ 'ਚ ਰੱਖਦੇ ਵੋਟ ਪਾਓਗੇ?
ਨਹੀਂ, ਇਹ ਵੋਟ ਨਾ, ਇਹ ਹੈਗਾ ਲੋਕ ਸਭਾ ਦੇ ਵੋਟ ਹੈਗੇ ਆ, ਇਹ ਦੇਸ਼ ਵਾਸਤੇ ਚੱਲਣਾ ਹੈ, ਇਹ ਦੇਸ਼ ਦਾ ਵਿਕਾਸ ਉਹਦੇ ਵਾਸਤੇ ਮੁੱਦੇ ਹੈਗੇ ਆ, ਲੋਕਲ ਮੁੱਦੇ ਨਹੀਂ ਹੈਗੇ।
ਹਾਂਜੀ। ਜੀ।
ਇਹ ਦੇਸ਼ ਦੇ ਵਿਕਾਸ ਨੂੰ ਦੇਖਦੇ ਹੋਏ ਉਹੀ ਉਹਨੂੰ ਚੁਣੋ ਸਰਕਾਰ ਜਿਹੜੀ ਤੁਹਾਡੀ ਸੇਵਾ ਕਰ ਸਕੇ, ਦੇਸ਼ ਦੀ ਸੇਵਾ ਕਰੇ ਔਰ ਦੇਸ਼ ਨੂੰ ਬਚਾਏ, ਅੱਗੇ ਲੈ ਕੇ ਜਾਵੇ।
ਜੀ। ਠੀਕ, thank you sir.
Welcome.
ਨਮਸਕਾਰ ਸਰ।
ਨਮਸਕਾਰ ਜੀ।
ਸਰ, ਤੁਹਾਡਾ ਨਾਮ?
ਭੁਪਿੰਦਰ ਸਿੰਘ।
ਸਰ, ਤੁਹਾਨੂੰ ਕੀ ਲੱਗਦਾ ਹੈ, ਇਸ ਵਕਤ ਜਿਹੜਾ ਲੋਕ ਸਭਾ ਚੋਣਾਂ ਨੂੰ ਲੈ ਕੇ ਮਾਹੌਲ ਬਣਿਆ ਹੋਇਆ, ਕਿਹੜੀ ਪਾਰਟੀ ਜਿੱਤੇਗੀ?
ਇਸ ਵਾਰੀ ਆਮ ਪਾਰਟੀ ਜਿੱਤੇਗੀ, ਕਿਉਂਕਿ ਉਹਨਾਂ ਨੇ ਬਿਜਲੀ ਮੁਫਤ ਕੀਤੀ ਹੈ punjab ਦੇ ਵਿੱਚ। Punjab ਦੀ ਯੂਨਿਟ ਪਹਿਲੇ bjp ਵੀ ਰਹੀ ਹੈ, congress ਵੀ ਰਹੀ ਹੈ punjab 'ਚ। ਉਹਦਾ ਇਹਨਾਂ ਨੇ ਬਿਜਲੀ ਦੇ ਇੱਕ ਯੂਨਿਟ ਦਾ 10 ਰੁਪਏ ਤੋਂ ਘੱਟ ਨਹੀਂ ਕੀਤਾ, 1 ਰੁਪਿਆ ਵੀ। ਇਹਨਾਂ ਨੇ 600 ਯੂਨਿਟ ਮਾਫ ਕੀਤੀ ਹੈ। 600 ਯੂਨਿਟ ਮੇਨ ਮੁੱਦਾ punjab ਦੇ ਵਿੱਚ ਬਿਜਲੀ ਦਾ ਔਰ ਪਾਣੀ ਦਾ। ਪਾਣੀ ਦਾ ਜਿੱਥੇ 150 ਰੁਪਿਆ ਇਹਨਾਂ ਨੂੰ ਬਿੱਲ ਆਉਂਦਾ, ਹਰ ਬੰਦੇ ਨੂੰ ਆਉਂਦਾ ਸੀ, ਹੁਣ 50 ਰੁਪਏ ਆਏ ਕਰਦਾ ਇੱਕ ਬੰਦੇ ਨੂੰ। ਇਸ ਕਾਰਨ ਮਤਲਬ ਕਿ punjab ਦੇ ਵਿੱਚ ਮਾਹੌਲ ਆਮ ਪਾਰਟੀ ਦਾ ਹੀ ਹੈ, ਸ਼ੈਰੀ ਕਲਸੀ ਓਕੇ। ਸਿੱਖਿਆ।
ਸਰ, ਜਿੱਦਾਂ ਹੁਣ ਹਰ ਇੱਕ ਮੁਹੱਲੇ 'ਚ ਉਹਨਾਂ ਨੇ ਮੁਹੱਲਾ ਕਲੀਨਿਕ ਬਣਾਏ ਹੈ, ਉਹਨੂੰ ਲੈ ਕੇ?
ਹਾਂਜੀ, ਉਹ ਵੀ ਚੰਗਾ ਕੰਮ ਕੀਤਾ ਉਹਨਾਂ, ਸਭ ਤੋਂ ਵਧੀਆ ਕੰਮ ਕਰ ਰਹੇ ਨੇ। ਦੂਜਾ ਉਹਦੇ ਬਾਅਦ 'ਚ ਹੋਰ ਇਹ ਵੀ ਕੰਮ ਕਰਨਗੇ, ਜਿੱਦਾਂ ਹੁਣ ਕਿਸੇ ਦਾ ਲਾਇਸੈਂਸ ਹੈ ਜਾਂ ਕਿਸੇ ਦਾ ਰਾਸ਼ਨ ਕਾਰਡ ਹੈ, ਜਿਹਨਾਂ ਦਾ ਮਤਲਬ ਕਿ ਬੰਦੇ ਨੂੰ ਜਿੱਦਾਂ ਦੌੜਾਂ ਪੈਂਦੀਆਂ ਰਹਿੰਦੀਆਂ ਸੀ, ਹੁਣ ਉਹ ਕੋਈ ਦੌੜ ਨਹੀਂ ਪਏਗੀ ਬੰਦੇ ਨੂੰ। ਹੋਰ ਵੀ ਵਗੈਰਾ ਜਿਹੜੀ ਰਿਸ਼ਵਤਖੋਰੀ ਹੈ ਜਾਂ ਹੋਰ ਵੀ ਕਈ ਨਸ਼ੇ ਤੋਂ ਵੀ ਉਹ ਵੀ ਉਹਦਾ ਵੀ ਫਰਕ ਹੈ punjab ਦੇ ਵਿੱਚ। ਇਸ ਕਾਰਨ ਆਮ ਪਾਰਟੀ ਦਾ ਹੀ ਜ਼ਿਆਦਾ ਮਾਹੌਲ ਹੈ, ਕਿਉਂਕਿ ਉਹਦਾ ਹੀ ਮਾਹੌਲ ਹੈ, ਹੋਰ ਕੋਈ ਵੀ ਪਾਰਟੀ ਦਾ ਜ਼ਿਆਦਾ ਮਾਹੌਲ ਨਹੀਂ ਹੈ।
ਠੀਕ ਹੈ, ਮਤਲਬ ਤੁਹਾਡਾ ਮਤਲਬ ਹੈ ਕਿ ਸ਼ੈਰੀ ਕਲਸੀ ਜੀ ਜਿੱਤਣਗੇ?
ਸ਼ੈਰੀ ਕਲਸੀ ਜਿੱਤਣਗੇ, ਕਿਉਂਕਿ ਹੋਰ ਜਿਹੜੀ ਵੀ ਪਾਰਟੀ ਆਈ ਹੈ, ਨਾ ਉਹਨਾਂ ਨੇ ਪਾਣੀ ਮੁਕਤ ਕਰਨਾ, ਨਾ ਉਹਨਾਂ ਨੇ ਬਿਜਲੀ ਮੁਕਤ ਕਰਨੀ।
ਨਮਸਕਾਰ ਸਰ।
ਹਾਂਜੀ, ਨਮਸਕਾਰ ਜੀ।
ਸਰ, ਤੁਹਾਡਾ ਨਾਮ?
ਗੁਰਜੀਤ ਸਿੰਘ ਭੰਗੂ।
ਸਰ, ਇਸ ਵਾਰੀ ਚੋਣਾਂ ਨੂੰ ਲੈ ਕੇ ਤੁਹਾਡਾ ਕੀ ਕਹਿਣਾ?
ਚੋਣਾਂ ਐਤਕੀ ਸਾਰੀਆਂ ਪਾਰਟੀਆਂ ਜਿਹੜੀਆਂ ਨੇ ਅਜੇ ਤੱਕ, ਜਿਹੜੀਆਂ ਪਿਛਲੀਆਂ ਪਾਰਟੀਆਂ ਸੀ, ਅਜੇ ਤੱਕ ਲੱਭਾ ਤੇ ਕਿਸੇ ਨੇ ਦਿੱਤਾ ਕੁਛ ਨਹੀਂ। ਐਤਕੀ ਆਜ਼ਾਦ ਉਮੀਦਵਾਰ ਖਲੋਤਾ ਜੀ ਸਾਡੇ ਇੱਥੋਂ ਰਮੇਸ਼ ਢੋਲਾ, ਤੇ ਉਹ ਕਾਫੀ ਮਿਹਨਤ ਕਰ ਰਿਹਾ। ਕੋਸ਼ਿਸ਼ ਹੈ ਵੀ ਸ਼ਾਇਦ ਉਹ ਜਿੱਤ ਜੇ।
ਤੇ ਸਰ, ਮਤਲਬ ਕਿ ਤੁਸੀਂ ਉਹਨਾਂ ਨੂੰ ਵੋਟ ਪਾਓਗੇ?
ਬਿਲਕੁਲ ਜੀ, ਅਸੀਂ ਰਮੇਸ਼ ਢੋਲੇ ਨੂੰ ਵੋਟ ਪਾਵਾਂਗੇ ਜੀ। ਹਾਂਜੀ।
ਸਰ, ਮਤਲਬ ਉਹਨਾਂ ਨੂੰ ਵੋਟ ਤੁਸੀਂ ਪਾਣਾ ਪਸੰਦ ਕਰ ਰਹੇ ਹੋ, ਬਾਕੀ ਪਾਰਟੀਆਂ ਨੂੰ ਕਿਉਂ ਨਹੀਂ?
ਇਹ ਬਾਕੀ ਜਮਾ ਲਈਆਂ ਸਾਰੀਆਂ, ਦੇਖ ਲਈਆਂ, ਇਹ ਅਜੇ ਤੱਕ ਕਿਸੇ ਨੇ ਕੁਛ ਨਹੀਂ ਕੀਤਾ ਜੀ। ਉਹ ਨਵਾਂ ਮੁੰਡਾ, ਯੰਗ ਮੁੰਡਾ, ਉਹ ਜਦੋਂ MC ਸੀ ਉਹਨੇ ਤਾਂ ਆਪਣੀ ਵਾਰਡ 'ਚ ਬੜਾ ਕੁਛ ਕੀਤਾ ਸੀ। ਜਦੋਂ MLA ਖਲੋਤਾ ਸੀ, ਜਿੱਤਿਆ ਤਾਂ ਨਹੀਂ, ਪਰ ਉਹਨੇ ਕਾਫੀ ਕੁਛ ਕੀਤਾ ਸੀ ਉਸ ਲਈ, ਹੁਣ ਵੀ ਕਰੇਗਾ ਜੀ। ਉਹਦੇ ਵਿੱਚ ਜਜ਼ਬਾ ਜੀ।
ਮਤਲਬ ਤੁਸੀਂ ਇੱਕ ਮੌਕਾ ਉਹਨਾਂ ਨੂੰ ਦੇਣਾ ਚਾਹੁੰਦੇ ਹੋ?
ਹਾਂਜੀ, ਉਹ 'ਚ ਜਜ਼ਬਾ ਜੀ ਕੁਛ ਕਰਨ ਦਾ ਜੀ।
ਸਰ, punjab 'ਚ ਇੱਥੇ ਮਤਲਬ ਜਿਹੜੀ ਵੀ ਪਾਰਟੀ ਜਿੱਤੇਗੀ, ਤੁਸੀਂ ਕੀ ਚਾਹੁੰਦੇ ਹੋ ਕਿ ਕਿਹੜਾ ਕੰਮ ਹੈ ਜਿਹੜਾ ਨਹੀਂ ਪਠਾਨਕੋਟ 'ਚ ਹੋਇਆ ਤੇ ਉਹ ਪਾਰਟੀ ਕਰਵਾਏ?
ਮੈਂ ਚਾਹੁੰਦਾ ਵੀ ਜਿੱਦਾਂ ਇੱਥੇ ਇੱਕ ਵਾਰੀ ਸਾਡੇ ਡੈਮ ਬਣਿਆ ਸੀ ਤੇ ਸਾਡੇ ਪਠਾਨਕੋਟ ਦੇ ਲੋਕਾਂ ਨੂੰ ਕਾਫੀ ਨੌਕਰੀ ਮਿਲੀ, ਇੱਦਾਂ ਦੇ ਅਸੀਂ ਕੋਈ ਇੱਥੇ ਇੰਡਸਟਰੀ ਚਾਹੀਦੀ ਹੈ ਪਠਾਨਕੋਟ ਦੇ ਵਿੱਚ, ਜਿਹੜੇ ਲੋਕਾਂ ਨੂੰ ਇੱਥੇ ਰੁਜ਼ਗਾਰ ਮਿਲੇ। ਜਿਹੜੇ ਲੋਕੀ ਹਰ ਦੂਜੇ ਘਰ 'ਚੋਂ ਇੱਕ ਬੰਦਾ ਬਾਹਰ ਜਾ ਰਿਹਾ, ਉਹ ਨਾ ਜਾਏ।
ਠੀਕ ਹੈ ਸਰ।
ਹਾਂਜੀ।
ਤੁਸੀਂ ਦੇਖ ਰਹੇ ਹੋ AMI news ਤੇ ਮੈਂ ਹਾਂ ਤੁਹਾਡੇ ਨਾਲ ਤਮੰਨਾ ਸ਼ਰਮਾ। ਇਸ ਵਕਤ ਆਪਾਂ ਮੌਜੂਦ ਆ ਚੱਕੀ ਪੁਲ ਤੇ। ਤਾਂ ਇਸ ਵਕਤ ਆਪਾਂ ਲੋਕਾਂ ਨਾਲ ਗੱਲਬਾਤ ਕਰਾਂਗੇ, ਰਾਏ ਲਵਾਂਗੇ ਲੋਕਾਂ ਦੀ ਕਿ ਉਹਨਾਂ ਦਾ ਜੋ ਹੈ ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਕਹਿਣਾ ਹੈ।
ਠੀਕ ਹੈ। ਨਮਸਕਾਰ ਸਰ।
ਨਮਸਕਾਰ ਮੈਡਮ।
ਸਰ, ਤੁਹਾਡਾ ਨਾਮ?
ਗਗਨਦੀਪ।
ਸਰ, ਤੁਸੀਂ ਇਸ ਵਾਰੀ ਇਲੈਕਸ਼ਨ ਜਿੱਦਾਂ ਚੱਲ ਰਿਹਾ, ਥੋੜੇ ਦਿਨਾਂ 'ਚ ਇਲੈਕਸ਼ਨ ਹੈ, ਤੁਸੀਂ ਕਿਹਨੂੰ ਵੋਟ ਪਾਓਗੇ?
ਮੈਂ bjp ਨੂੰ।
ਸਰ, ਕਿਉਂ, ਰੀਜ਼ਨ?
ਰੀਜ਼ਨ ਇਹੀ ਮੇਨ ਤੇ ਮਤਲਬ ਕਿ ਉਹਦੇ ਕਾਰਨ ਹੈ ਕਿ ਇਹਨਾਂ ਨਾਲ ਨਹੀਂ, ਐਮਪੀਆਂ ਨਾਲ, ਮੇਨ ਤੇ ਮੋਦੀ ਕਾਰਨ ਹੈ, ਨਰਿੰਦਰ ਸਿੰਘ ਮੋਦੀ ਨਾਲ।
ਤਾਂ ਤੁਸੀਂ ਮੋਦੀ ਦੀ ਸਰਕਾਰ ਹੀ ਕਿਉਂ ਬਣਾਉਣਾ ਚਾਹੁੰਦੇ ਹੋ?
ਮੈਨੂੰ ਅੱਜ ਤੱਕ ਦੱਸ ਦਿਓ ਕਿ ਮੋਦੀ ਨੇ ਕੀ ਨਹੀਂ ਕੀਤਾ ਜੋ ਮਤਲਬ ਕਿ ਨਹੀਂ ਬਣਾਉਣਾ ਚਾਹੀਦਾ।
ਸਰ, ਆਪਾਂ ਜੇ ਆਪ ਦੀ ਗੱਲ ਕਰੀਏ ਤਾਂ ਆਪ ਸਰਕਾਰ ਨੇ ਵੀ ਬਹੁਤ ਕੁਝ ਕੀਤਾ, ਹੈਲਥ ਕਲੀਨਿਕ ਖੋਲ੍ਹਿਆ, ਫਿਰ ਉਸ ਤੋਂ ਇਲਾਵਾ ਉਹਨਾਂ ਨੇ ਬਿਜਲੀ ਫ੍ਰੀ ਦਿੱਤੀਆਂ।
ਇੱਕ ਬਿਜਲੀ ਫ੍ਰੀ ਦਿੱਤੀ ਹੈ, ਹੈਲਥ ਕੇਅਰ 'ਚ ਉਹ ਮੈਡੀਸਿਨ ਮਿਲਦੀ ਨਹੀਂ ਹੈ ਜਿਹੜੀ ਚਾਹੀਦੀ ਹੁੰਦੀ ਹੈ, ਓਨਲੀ ਮਤਲਬ ਕਿ ਜੋ ਡੇਲੀ ਯੂਜ਼ ਲਈ ਆ ਉਹਦੇ ਮਿਲਦੀ ਹੈ।
ਨਮਸਕਾਰ ਸਰ।
ਨਮਸਕਾਰ ਜੀ।
ਸਰ, ਤੁਹਾਡਾ ਨਾਮ?
ਮੇਰਾ ਨਾਮ ਜਤਿੰਦਰ ਕੁਮਾਰ।
ਸਰ, ਤੁਹਾਨੂੰ ਕੀ ਲੱਗਦਾ ਇਸ ਵਾਰੀ ਇਲੈਕਸ਼ਨ ਕੌਣ ਜਿਹੜਾ ਹੈ, ਕਿਹੜੀ ਪਾਰਟੀ ਜਿੱਤ ਹਾਸਿਲ ਕਰੇਗੀ?
bjp ਪਾਰਟੀ ਜਿੱਤ ਹਾਸਲ ਕਰੇਗੀ।
ਸਰ, ਕਿਉਂ bjp ਕਿਉਂ?
क्योंकि bjp जो है पार्टी एक नेशनल स्तर की पार्टी हो चुकी है, ठीक है। जो पिछले 10 साल में bjp ने काम जो किया है हिंदुस्तान लेवल के ऊपर या वर्ल्ड लेवल के ऊपर, वो ਬਹੁਤ ਵਧੀਆ ਕੀਤਾ ਹੈਗਾ। ਹੁਣ ਕੰਮਾਂ ਨੂੰ ਦੇਖਦੇ ਹੋਏ ਜੋ ਹੈ bjp ਪਾਰਟੀ ਜੋ ਹੈ।
ਤੇ ਸਰ, ਤੁਸੀਂ ਜਿੱਦਾਂ ਕਿਹਾ bjp, ਅਗਰ bjp ਪਾਰਟੀ ਜੋ ਹੈ ਜਿੱਤ ਹਾਸਿਲ ਕਰਦੇ ਤਾਂ ਤੁਸੀਂ ਉਹਦੇ ਤੋਂ ਕੀ ਐਕਸੈਪਟ ਕਰਦੇ ਹੋ ਕਿ ਉਹ ਇੱਥੇ ਪਠਾਨਕੋਟ 'ਚ ਕੀ ਕੰਮ ਕਰਨ ਜੋ ਹਜੇ ਤੱਕ ਨਹੀਂ ਹੋਏ ਤਾਂ ਉਹਨਾਂ ਨੂੰ ਕਰਨੇ ਚਾਹੀਦੇ ਆ?
ਪਠਾਨਕੋਟ ਦੇ ਵਿੱਚ ਕੋਈ ਵਿਕਸਿਤ जो है, मतलब क्या बोलते हैं इसको, ਇੰਡਸਟਰੀਅਲ ਏਰੀਆ या स्पोर्ट्स वगैरह इतनी एक्टिविटी नहीं है।
ਹਾਂਜੀ। ਜੀ।
है ना? तो इंडस्ट्रियल एरिया हो तो स्पोर्ट्स हो तो बच्चों को स्पोर्ट्स मिले और बाकी को नौकरी मिले जी।
ਤਾਂ ਸਰ, ਮੇਨ ਟੱਕਰ ਕਿਹੜੀ ਪਾਰਟੀ ਵਿੱਚ ਹੋਏਗੀ?
bjp और congress में।
bjp ਔਰ congress.
हाँ जी।
ਠੀਕ ਹੈ। ਨਮਸਕਾਰ ਸਰ।
ਨਮਸਕਾਰ ਜੀ।
ਸਰ, ਨਾਮ?
ਜਸਬੀਰ।
ਸਰ, ਤੁਸੀਂ ਇਸ ਵਾਰੀ ਲੋਕ ਸਭਾ ਚੋਣਾਂ 'ਚ ਜੋ ਹੈ ਕਿਹਨੂੰ ਵੋਟ ਪਾਉਣਾ ਪਸੰਦ ਕਰੋਗੇ?
ਇਸ ਵਾਰ ਅਸੀਂ ਤੇ ਆਪ ਨੂੰ ਪਾਉਣਾ ਚਾਹੁੰਦੇ ਹਾਂ, ਕਿਉਂਕਿ congress ਨੂੰ ਵੀ ਪਹਿਲਾਂ ਮੌਕਾ ਦੇ ਕੇ ਦੇਖ ਲਿਆ, bjp ਨੂੰ ਵੀ ਦੇ ਕੇ ਦੇਖ ਲਿਆ, ਕੀਤਾ ਸਾਡਾ ਕਿਸੇ ਨੇ ਕੁਛ ਨਹੀਂ ਹੈਗਾ। ਪਹਿਲਾਂ ਭਰਤੀ 4 ਸਾਲ ਦੀ ਹੋ ਗਈ ਆ। ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜਾ ਸਾਡੀ ਕੋਈ ਭਰਤੀ ਰੈਗੂਲਰ ਕਰੇ ਸਾਡੇ ਏਰੀਆ ਦਾ, ਮਤਲਬ ਜਿੱਦਾਂ ਪਹਿਲਾਂ ਜੋਗਿੰਦਰਪਾਲ ਜੀ ਨੇ ਡੋਗਰਾ ਅਲਾਊਡ ਕੀਤਾ, ਉੱਦਾਂ ਸਾਡਾ ਕੰਢੀ ਵੀ ਅਲਾਊਡ ਕਰੇ। ਅਸੀਂ ਉਹੀ ਬੰਦੇ ਨਾਲ ਚੱਲਾਂਗੇ ਜਿਹੜਾ ਸਾਡੇ ਨਾਲ ਸਾਡਾ ਸੋਚੇਗਾ ਯੂਥ ਦਾ ਬਸ।
ਤਾਂ ਸਰ, ਤੁਸੀਂ ਜੇ ਅਗਰ ਬੋਲਦੇ ਹੋ ਕਿ ਆਮ ਆਦਮੀ ਪਾਰਟੀ ਜਿੱਤੇ ਤੇ ਇਹੋ ਜਿਹੇ ਕਿਹੜੇ ਕੰਮ ਹੈ ਪਠਾਨਕੋਟ 'ਚ ਜਿਹੜੇ ਨਹੀਂ ਹੋਏ, ਉਹਨਾਂ ਨੂੰ ਕਰਨੇ ਚਾਹੀਦੇ ਆ?
ਸਾਨੂੰ ਇਹੀ ਆਪਣੇ ਸਾਨੂੰ ਗਰਾਊਂਡ ਮਿਲੇ ਕੋਈ ਇੱਧਰ, ਆਪਾਂ ਨੂੰ ਲੋਕਲ ਗਰਾਊਂਡ ਮਿਲੇ ਰਨਿੰਗ ਰੂਨਿੰਗ ਕਰਨ ਲਈ। ਥੋੜ੍ਹਾ ਸਾਡਾ ਮੁੰਡਿਆਂ ਦਾ ਸੋਚਿਆ ਜਾਏ, ਜਿਹੜੇ ਸਾਡਾ ਰੈਗੂਲਰ ਭਰਤੀ ਕਰੇ, ਕੰਢੀ ਕੁੰਡੀ ਅਲਾਊਡ ਕਰਾਉਣ ਸਾਡੇ, ਮਤਲਬ ਕਿ ਜਿਹੜਾ ਸਾਡੇ ਯੂਥ ਲਈ ਹੈਲਪਫੁਲ ਹੋਏ, ਯੂਥ ਸਹੀ ਲਾਈਨ 'ਚ ਪਵੇ, ਸਪੋਰਟਸ ਲਾਈਨ 'ਚ ਪਵੇ, ਗਲਤ ਲਾਈਨ 'ਚ ਨਾ ਪਵੇ।
ਸਰ, ਜਿੱਦਾਂ ਤੁਸੀਂ ਕਿਹਾ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਨੇ ਕਿਹਾ ਸੀ ਕਿ ਪੰਜਾਬ ਵਿੱਚ ਟੋਟਲੀ ਨਸ਼ੇ ਬੰਦ ਹੋ ਗਏ ਆ, ਤਾਂ ਤੁਹਾਡਾ ਉਹਦੇ ਬਾਰੇ ਕੀ ਕਹਿਣਾ, ਨਸ਼ੇ ਘਟੇ ਆ ਜਾਂ ਵਧੇ ਆ?
ਨਸ਼ੇ ਤਾਂ ਉੱਦਾਂ ਹੀ ਚੱਲ ਰਹੇ ਆ, ਨਾ ਘਟੇ ਆ ਨਾ ਵਧੇ ਆ। ਨਸ਼ੇ ਤਾਂ ਉੱਦਾਂ ਹੀ, ਜਿੱਦਾਂ ਆਪਣਾ ਮੁੰਡਾ ਸਗੋਂ ਹੋਰ ਹੀ ਜ਼ਿਆਦਾ ਨਸ਼ਿਆਂ 'ਚ ਪੈ ਰਿਹਾ। ਮੈਂ ਉਹੀ ਗੱਲ ਪਹਿਲਾਂ ਵੀ ਕਹੀ ਕਿ ਸਪੋਰਟਸਮੈਨ ਜਿੱਦਾਂ ਵਧੀਆ ਲਾਈਨ 'ਚ ਪੈਣਗੇ, ਨਸ਼ੇ ਆਪਣੇ ਆਪ ਬੰਦ ਹੋਣੇ ਆ। ਬਾਕੀ ਇਹਨਾਂ ਨੂੰ ਸਰਕਾਰ ਕਰੇਗੀ, ਹਜੇ ਤਾਂ 2 ਸਾਲ ਹੀ ਹੋਏ ਸਰਕਾਰ ਨੂੰ ਬਣੇ, ਹੌਲੀ ਹੌਲੀ ਸਰਕਾਰ ਕਰੇਗੀ ਅਜੇ।
ਤੁਸੀਂ ਦੇਖ ਰਹੇ ਹੋ AMI news ਤੇ ਮੈਂ ਹਾਂ ਤੁਹਾਡੇ ਨਾਲ ਤਮੰਨਾ ਸ਼ਰਮਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸਾਡੇ ਪ੍ਰੋਗਰਾਮ ਦਾ ਨਾਮ ਹੈ ਮਾਹੌਲ ਕੀ ਹੈ, ਜਿਸ ਨੂੰ ਲੈ ਕੇ ਅਸੀਂ ਸਰਨਾ ਵਿੱਚ ਇਸ ਟਾਈਮ ਤੇ ਮੌਜੂਦ ਆ। ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਲੋਕਾਂ ਦਾ ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਕਹਿਣਾ ਹੈ। ਆਓ ਲੋਕਾਂ ਨਾਲ ਗੱਲਬਾਤ ਕਰਦੇ ਆ।
ਨਮਸਤੇ ਜੀ।
ਅੰਕਲ, ਨਾਮ?
ਕੁਲਦੀਪ ਸਿੰਘ ਬਾਜਵਾ ਜੀ।
ਅੰਕਲ, ਕੀ ਮਾਹੌਲ ਹੈ ਇਸ ਸਮੇਂ?
ਮਾਹੌਲ ਠੀਕ ਠਾਕ ਹੀ ਹੈ, ਉੱਦਾਂ ਮੋਦੀ ਦੇ ਮਗਰ ਹੈ ਦੁਨੀਆ।
ਠੀਕ ਹੈ। ਲੋਕ ਸਭਾ ਚੋਣਾਂ ਨੂੰ ਲੈ ਕੇ ਜਿੱਦਾਂ ਹੁਣ ਚਾਰ ਪਾਰਟੀਆਂ ਦੇ ਉਮੀਦਵਾਰ ਖੜੇ ਹੈ, ਤੁਹਾਨੂੰ ਕੀ ਲੱਗਦਾ ਕਿਹੜਾ ਉਮੀਦਵਾਰ ਹੈ ਜਿਹੜਾ ਸਹੀ ਹੈ ਇੱਥੇ?
ਇਸ ਵੇਲੇ ਤੇ ਦਿਨੇਸ਼ ਬੱਬੂ ਠੀਕ ਹੈ। ਹੈਂ? ਹਾਂਜੀ, ਤੇ bjp ਦਾ ਤੇ ਉੱਦਾਂ ਜੇ ਹਿਸਾਬ ਲਾਈਏ ਤਾਂ ਜੇ ਸਮਝ ਨਹੀਂ ਆਉਂਦੀ, ਪਰ ਅਸੀਂ bjp ਦੇ ਬੰਦੇ ਆ।
ਜਿਵੇਂ ਅੰਕਲ ਪਿਛਲੀ ਵਾਰੀ ਸੰਨੀ ਦਿਓਲ ਇੱਥੋਂ ਦੀ ਜਿਤਾਏ ਗਏ ਸੀ, ਤਾਂ ਉਹਨਾਂ ਨੇ ਜਿਹੜਾ ਮਤਲਬ ਕਿ ਜਿੱਤ ਕੇ ਬਾਅਦ 'ਚੋਂ ਪੰਜਾਬ 'ਚ ਕਿਤੇ ਲੱਭੇ ਨਹੀਂ, ਤੇ ਉਹਨਾਂ ਨੂੰ ਲੈ ਕੇ ਕੀ ਬੋਲੋਗੇ ਤੁਸੀਂ?
ਇਸੇ ਮਾਰਾ ਸੀਟ ਨਰਮ ਹੋਈ ਹੈ ਨਾ, ਨਹੀਂ ਤੇ ਜੇ ਉਹ ਆਉਂਦਾ ਜਾਂਦਾ ਤੇ ਇਸ ਵੇਲੇ ਮਾਹੌਲ ਕੁਝ ਗਰਮ ਹੋਣਾ ਸੀ, ਫਿਰ ਤਾਂ ਪੁੱਛਣ ਦੀ ਲੋੜ ਹੀ ਨਹੀਂ ਪੈਣੀ, ਫਿਰ ਜਿੱਤ ਹੀ ਜਾਣਾ ਸੀ ਉਹਨੇ, ਉੱਦਾਂ ਜਿੱਤ ਜਾਣਾ ਸੀ। ਹੁਣ ਥੋੜ੍ਹਾ ਜਿਹਾ ਫਰਕ ਹੈ, ਕੋਸ਼ਿਸ਼ ਕਰਨੀ ਪਏਗੀ ਤੇ ਜਿੱਤਣਗੇ।
ਤੇ ਅੰਕਲ, ਜਿੱਦਾਂ ਨਸ਼ਿਆਂ ਨੂੰ ਲੈ ਕੇ ਉਹਦੇ ਬਾਰੇ ਕੀ ਤੁਸੀਂ ਕਹੋਗੇ? ਜਿੱਦਾਂ ਹੁਣ ਨਸ਼ੇ ਪੰਜਾਬ 'ਚ ਵੱਧ ਰਿਹਾ ਕਿ ਘਟ ਰਿਹਾ? ਕਿਉਂਕਿ ਸੀਐਮ ਮਾਨ ਨੇ ਕਿਹਾ ਸੀ ਕਿ ਜਦੋਂ ਅਸੀਂ ਆਵਾਂਗੇ ਤਾਂ ਨਸ਼ੇ ਘਟਾਵਾਂਗੇ।
ਇਹਦਾ ਕੋਈ ਫਰਕ ਨਹੀਂ ਪਿਆ, ਕੋਈ 19 21 ਦਾ ਵੀ ਨਹੀਂ ਪਿਆ। ਐਵੇਂ ਝੂਠ ਮਾਰਦਾ, ਕਦੇ 2500 ਪੈਨਸ਼ਨ ਕਰਤੀ ਹੈ, ਫਲਾਨ ਕਰਤਾ ਹੈ, ਢੀਂਗ ਕਰਤਾ ਹੈ, ਕੋਈ ਗੱਲਬਾਤ ਨਹੀਂ। ਉਹ ਤੇ ਸਿਰਫ ਨਾ ਲੋਕਾਂ ਵਿਖਾਵਾ ਹੈ, ਕੋਈ ਨਸ਼ਾ ਨਹੀਂ ਘਟਿਆ, ਨਸ਼ਾ ਸਗੋਂ ਅੱਗੇ ਨਾਲੋਂ ਵਧਿਆ। ਹਰ ਥਾਂ 'ਤੇ ਠੇਕੇ ਨੇ, ਜਿੱਥੇ ਮਰਜ਼ੀ ਵੇਖ ਲਓ, ਪੰਜ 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 ਕਦਮ 'ਤੇ ਠੇਕੇ ਆ ਅੱਜ ਕੱਲ੍ਹ। ਇਹ ਸਰਨੇ ਦੇ ਵਿੱਚ ਹੀ ਵੇਖ ਲਓ, ਪੰਜ ਠੇਕੇ ਨੇ, ਤੇ ਨਸ਼ਾ ਘਟਾਇਆ ਕਾਹਦਾ, ਵਧਾਇਆ ਹੀ ਹੈ।
ਤੇ ਅੰਕਲ, ਜਿੱਦਾਂ ਮੁਹੱਲਾ ਕਲੀਨਿਕ ਹੋ ਗਿਆ, ਫ੍ਰੀ ਬਿਜਲੀ ਨੂੰ ਲੈ ਕੇ ਵੀ ਉਹਨਾਂ ਨੇ ਬੋਲਿਆ ਸੀ, ਫ੍ਰੀ ਫ੍ਰੀ ਬਿਜਲੀ ਤਾਂ ਉਹਨਾਂ ਨੇ ਕੀਤੀ ਦੀ ਹੈ।
ਬਿਜਲੀ ਤੇ ਠੀਕ ਕੀਤੀ ਹੈ, ਪਰ ਇਹ ਨਾ ਉਹਦੇ ਨਾ ਕਰਨ ਦਾ ਚੰਗਾ। ਅਸੀਂ ਆਪ ਆਉਂਦੇ ਹਾਂ ਤੇ ਬਿਜਲੀ ਦਾ ਬਿੱਲ ਦੇਣਾ ਚਾਹੀਦਾ, ਗੌਰਮੈਂਟ ਨੂੰ ਫਾਇਦਾ ਹੋਵੇ, ਹੈਂ, ਅਸੀਂ ਲੋਕ ਤਰੱਕੀ ਕਰਾਂਗੇ। ਜੇ ਗੌਰਮੈਂਟ ਕੋਲ ਪੈਸਾ ਹੋਏਗਾ, ਗੌਰਮੈਂਟ ਕਿਸੇ ਬੰਨੇ ਹੋਰ ਵੀ ਲਾਏਗੀ, ਜ਼ਿਮੀਂਦਾਰਾਂ ਦੀ ਵੀ ਸਹੂਲਤ ਕਰੇਗੀ। ਇਹ ਜ਼ਿਮੀਂਦਾਰਾਂ ਨੂੰ ਕੋਈ ਸਹੂਲਤ ਨਹੀਂ, ਇਹ ਸਿਰਫ ਬਿਜਲੀ ਮੁਫਤ ਹੋ ਗਈ ਤਾਂ ਉਹਦਾ ਕੀ ਫਾਇਦਾ?
ਠੀਕ। ਤਾਂ ਆਪਾਂ ਅੰਕਲ ਨਾਲ ਗੱਲਬਾਤ ਕੀਤੀ, ਇਸ ਦੇ ਨਾਲ ਹੀ ਆਪਾਂ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ। ਤੇ ਚਲੋ ਸਰ, ਨਾਮ?
ਨਾਮ ਅਮਨ ਕੁਮਾਰ ਜੀ।
ਸਰ, ਕੀ ਮਾਹੌਲ ਹੈ ਇੱਥੇ ਦਾ?
ਮਾਹੌਲ ਇਲੈਕਸ਼ਨਾਂ ਨੂੰ ਲੈ ਕੇ ਕਹਿੰਦੇ ਹੋ?
ਹਾਂਜੀ, ਲੋਕ ਸਭਾ ਚੋਣਾਂ ਨੂੰ ਲੈ ਕੇ।
ਜਿੱਦਾਂ ਦੀ ਹਵਾ ਚੱਲ ਰਹੀ ਹੈ ਨਾ ਮੈਡਮ, congress ਨੇ ਘੱਟੋ ਘੱਟ ਨਹੀਂ ਤੇ 13 ਸੀਟਾਂ ਪੰਜਾਬ 'ਚ ਆ, 10 ਸੀਟਾਂ congress ਕੱਢੇਗੀ, ਕਿਉਂਕਿ ਅਸੀਂ congress ਨਾਲ ਗੱਡੀ ਲੱਗੀ ਸੀ ਮੇਰੀ, ਅਸੀਂ ਵੀ ਪੱਕੇ ਕਾਂਗਰਸੀ ਹਾਂ। ਇਹ ਚੱਕਰ ਆ ਵੀ ਲੋਕ ਤੰਗ ਹੋ ਗਏ ਦੇ ਬਾਕੀ ਸਰਕਾਰਾਂ ਕੋਲ। ਹੁਣ ਪਹਿਲੇ ਆਪ ਵਾਲਿਆਂ ਨੇ ਮੌਕਾ ਮੰਗਿਆ ਇੱਕ, ਅਸੀਂ ਦੇ ਦਿੱਤਾ, ਇਹਨਾਂ ਨੇ ਵੀ ਕੱਖ ਨਹੀਂ ਕੀਤਾ। ਮੋਦੀ 15 ਸਾਲ ਰਾਜ ਕਰ ਗਿਆ ਉੱਪਰ, ਕਰਨ ਡਿਆ ਨਾ, ਹਾਲੇ ਵੀ ਕਰ ਰਿਹਾ। ਪਰ ਇੰਨੀ ਗੱਲ ਮੈਂ ਜ਼ਰੂਰ ਕਹਿਣਾ ਵੀ ਜੇ ਐਤਕੀ ਸੈਂਟਰ 'ਚ ਇਹਦੀ ਸਰਕਾਰ ਆ ਗਈ ਨਾ, ਇਹਨਾਂ ਨੇ ਪੰਜਾਬ ਹੀ ਵੇਚ ਕੇ ਖਾ ਜਾਣਾ ਪੂਰਾ।
ਦੇਸ਼ ਹੀ ਵੇਚ ਕੇ ਖਾਣਾ ਇਹਨੇ, ਸਾਰੇ ਮਹਿਕਮੇ ਦੇ ਪ੍ਰਾਈਵੇਟ ਕਰ ਦਿੱਤੇ ਨੇ। congress ਆਏਗੀ, ਸਾਰਿਆਂ ਦਾ ਭਲਾ ਹੋਏਗਾ। ਇਹ ਮਾਤੜ ਬੰਦੇ ਦੀ ਸਰਕਾਰ ਆ। ਇਹ ਜਿਹੜੇ ਆਟਾ ਚੌਲ ਕਹਿੰਦੇ ਅਸੀਂ ਲਵਾਇਆ, ਇਹ ਉਹਨਾਂ ਨੇ ਲਵਾਇਆ ਦਾ ਉਹ ਟਾਈਮ ਦਾ, ਇਹਦੇ ਪੱਲੇ ਨਹੀਂ ਕੱਖ ਵੀ। ਇਹ ਸਾਡੀ ਉਹ ਹੁਣ ਇਹ ਕਹਿੰਦੇ ਵੀ ਅਸੀਂ ਮੁਹੱਲਾ ਕਲੀਨਿਕ ਬਣਾਏ, ਇਹ ਉਹਦੀਆਂ ਹੀ ਚੀਜ਼ਾਂ, ਜਿਹੜੀ ਡਿਸਪੈਂਸਰੀ ਉਹਨੂੰ ਪੇਂਟ ਪੂੰਟ ਕਰਕੇ ਇਹਨਾਂ ਨੇ ਬੋਰਡ ਲਾਤੇ ਬਾਹਰ ਆਪਣੇ। ਇਹਨਾਂ ਨੇ ਬਣਾਇਆ ਕੀ ਆ? ਕੱਖ ਵੀ ਨਹੀਂ ਬਣਾਇਆ। ਬਾਕੀ ਇੰਨੀ ਗੱਲ ਮੈਂ ਠੋਕ ਕੇ ਕਹਿੰਦਾ ਵੀ 10 ਸੀਟਾਂ congress ਕੱਢੇਗੀ ਪੂਰੀ। ਜੇ ਨਹੀਂ ਕੱਢੇਗੀ ਤੇ ਫਿਰ ਇਹ 10 ਬੰਦੇ ਗਵਾਹ ਆ, ਨਹੀਂ ਕੱਢੇਗੀ ਤੇ ਅਸੀਂ ਵੀ ਇੱਥੇ ਹੀ ਖਲੋਤੇ ਹਾਂ ਜਦੋਂ।
ਸਰ, ਤੁਸੀਂ ਜਦੋਂ ਵੋਟ ਪਾਉਣ ਜਾਣੀ ਹੈ ਤਾਂ ਤੁਸੀਂ ਆਪਣੇ ਦਿਮਾਗ 'ਚ ਕਿਹੜੀ ਚੀਜ਼ਾਂ ਰੱਖ ਕੇ ਜਾਣੀਆਂ ਜਿੰਨਾ ਤੁਹਾਨੂੰ ਲੱਗੇ ਕਿ ਜੇ ਤੁਸੀਂ congress ਨੂੰ ਵੋਟ ਪਾਉਣ ਚੱਲੇ ਹੋ ਤਾਂ ਤੁਹਾਨੂੰ ਮਤਲਬ ਇਹ ਹੋਣਾ ਚਾਹੀਦਾ ਕਿ ਇਹ ਕੰਮ ਜਿਹੜਾ ਇੱਥੇ ਨਹੀਂ ਹੋਇਆ, ਉਹ congress ਕਰੇਗੀ?
ਮੈਂ ਇੱਕੋ ਗੱਲ ਕਹਿਣਾ ਮੈਡਮ, ਜਦੋਂ 15 ਸਾਲ congress ਰਹੀ ਹੈ ਨਾ, ਪਿੱਛੇ ਰਾਜ ਕੀਤਾ ਉਹਨਾਂ ਨੇ, ਅਸੀਂ ਉਦੋਂ ਹੋਸ਼ ਸੰਭਾਲ ਲਈ ਸੀ। ਜਦੋਂ ਇਹ bjp ਸਰਕਾਰ ਆਈ ਹੈ ਨਾ, ਤੁਸੀਂ ਆਪ ਸੋਚੋ, ਅਸੀਂ ਕਹਿੰਦੇ ਜੀ ਉਹਨਾਂ ਨੇ ਕੁਝ ਬਣਾਇਆ ਨਹੀਂ ਨਾ ਤੇ ਉਹਨਾਂ ਨੇ ਕੁਝ ਉਜਾੜਿਆ ਵੀ ਨਹੀਂ ਆ। ਜਦੋਂ ਤੱਕ ਉਹੀ ਨਾ ਅਸੀਂ ਇਹ ਨਸ਼ੇ ਨਹੀਂ ਹੈ ਇਹਦੇ punjab 'ਚ। ਹੁਣ ਨਸ਼ਿਆਂ ਦੇ ਨਾਂ ਜਿਹੜੇ ਨਹੀਂ ਵੀ ਕਦੀ ਦੇਖੇ, ਉਹ ਵੀ ਮੁੰਡੇ ਜਵਾਨ ਵਿਚਾਰੇ ਟੀਕੇ ਲਾ ਲਾ ਕੇ ਮਰੇ ਕਦੇ ਆ। ਇਹ ਸਰਕਾਰਾਂ ਦੇ ਕੰਮ ਆ, ਸਰਕਾਰਾਂ ਵਿਕਾਉਂਦੀਆਂ ਸਭ ਕੁਝ, ਠੀਕ ਹੈ ਨੀ? ਅਸੀਂ ਤੇ ਸਿੱਧਾ ਕਹਿੰਦੇ congress ਨੂੰ ਮੌਕਾ ਦਿਓ ਤੇ ਇਹ ਬੱਚੇ ਤੁਹਾਡੇ ਕੱਲ੍ਹ ਨੂੰ ਨੌਕਰੀਆਂ ਲੱਗਣਗੇ, ਨਹੀਂ ਤੇ ਇਹਦੇ MA BEd ਕਰਕੇ ਮੁੰਡੇ ਸਾਡਿਆਂ ਦਿਹਾੜੀਆਂ ਲਾਉਣ ਡੇ ਵਿਚਾਰੇ, ਆਟੋ ਚਲਾਉਣ ਡੇ, ਕੰਮ ਹੋਏ ਤੇ ਕਰੇ। ਸਾਰਾ ਮਹਿਕਮਾ ਤਾਂ ਉਹਨੇ ਪ੍ਰਾਈਵੇਟ ਕਰ ਦਿੱਤਾ। ਜਿਹੜੇ ਉਹਨੂੰ ਪਤਾ ਮੁਲਾਜ਼ਮ ਨੂੰ ਮੈਂ 70,000 ਤਨਖਾਹ ਦੇਣੀ ਹੈ, ਅਗਲਾ ਉਹੀ ਮੁਲਾਜ਼ਮ ਮੁੰਡਾ ਵਿਚਾਰਾ ਉੱਥੇ ਪ੍ਰਾਈਵੇਟ ਨੌਕਰੀ ਵਾਲਾ 15,000 'ਚ ਕੰਮ ਕਰਦਾ। ਅਸੀਂ ਤਾਂ ਇੱਕੋ ਗੱਲ ਕਹਿੰਦੇ ਵੀ ਜੇ ਐਤਕੀਂ ਸੈਂਟਰ 'ਚ ਮੋਦੀ ਆ ਗਿਆ ਨਾ, ਤੇ ਫੇਰ ਨਹੀਂ ਵੀ ਮਤਲਬ punjab ਦਾ ਭਲਾ ਕੀ ਇੰਡੀਆ ਵੇਚ ਕੇ ਖਾ ਜਾਣਾ ਨੇ।
ਸਰ, ਜੇ congress ਜਿੱਤਦੀ ਹੈ ਤੇ ਕੀ ਉਹ ਬੇਰੋਜ਼ਗਾਰੀ ਖਤਮ ਕਰੇਗੀ punjab 'ਚ?
ਪਹਿਲੇ ਵੀ ਮੈਂ ਇੱਕ ਗੱਲ ਕਹਿਣਾ, ਮੇਰੇ ਪਿੰਡ ਦਾਰੋ ਸਲਾਮ ਹੈ, ਉੱਥੇ 100 ਘਰ ਹੋਣਾ, 100 ਘਰ ਦੇ ਵਿੱਚ ਸਾਰਿਆਂ ਨੂੰ ਰੇਲਵੇ 'ਚ ਨੌਕਰੀ ਮਿਲੀ ਦੀ ਆ, congress ਨੇ ਦਵਾਈ ਦੀ ਆ। ਉਹ ਵੀ ਕੋਈ ਸੱਤਵੀਂ ਫੇਲ, ਕੋਈ ਕਿਸੇ ਨੇ ਚੌਥੀ ਨਹੀਂ ਕੀਤੀ। ਪਿੰਡ ਪੂਰਾ ਰੇਲਵੇ ਰਖਾਇਆ ਦਾ ਉਹਨਾਂ ਨੇ। ਇਹ ਉਹਨਾਂ ਨੇ ਕੀਤਾ ਜੋ ਕੀਤਾ, ਇਹਦੇ ਪੱਲੇ ਕੱਖ ਵੀ ਨਹੀਂ। ਅਸੀਂ ਦੇਖੋ ਕਹਿੰਦੇ ਆ ਪੰਜੇ ਨੂੰ ਵੋਟ ਪਾਓ ਤੇ ਕਾਮਯਾਬ ਬਣਾਓ ਬਸ। Thank you madam.
ਨਾਮ?
ਮੈਂ ਅਸ਼ੋਕ ਕੁਮਾਰ।
ਸਰ, ਲੋਕ ਸਭਾ ਚੋਣਾਂ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ?
ਦੇਖੋ ਜੀ, ਮੇਰਾ ਤਾਂ ਕਹਿਣਾ ਹੈ ਕਿ ਮੈਂ ਯੂਥ ਨੂੰ ਖਾਸ ਤੌਰ 'ਤੇ ਇਹ ਕਹਿਣਾ ਕਿ ਵੋਟ ਪਾਉਣਾ ਆਪਣਾ ਅਧਿਕਾਰ ਹੈ, ਇਹ ਸਾਰਿਆਂ ਨੂੰ ਹੀ ਵੋਟ ਪਾਉਣਾ ਚਾਹੀਦਾ ਅਤੇ ਵੱਧ ਕੇ ਚੜ੍ਹ ਕੇ ਇੱਥੇ ਪਰਬ 'ਚ ਹਿੱਸਾ ਲੈਣਾ ਚਾਹੀਦਾ। ਵੋਟ ਪਾਰਟੀ ਜਿਹਨੂੰ ਮਰਜ਼ੀ ਤੁਸੀਂ ਵੋਟ ਪਾਓ, ਪਰ ਵੋਟ ਜ਼ਰੂਰ ਪਾਓ।
ਠੀਕ ਹੈ ਸਰ।
Thank you.
ਵੈਸੇ ਇਸ ਲਾਈਨ 'ਚ ਤੁਸੀਂ ਦੇਖ ਲਿਆ ਕਿ ਬਾਕੀ ਵੋਟਰ ਦਾ ਤੇ ਮੈਮ ਪਤਾ ਨਹੀਂ ਚੱਲਦਾ ਕੀ ਕਰ ਰਿਹਾ, ਲੇਕਿਨ ਜੋ ਇਸ ਟਾਈਮ ਮਾਹੌਲ ਹੈਗਾ ਸਾਡੇ ਇੱਥੇ, ਮੰਤਰੀ ਹੈਗੇ ਨੇ ਸਾਡੇ ਇਸ ਹਲਕੇ ਦੇ, ਆਮ ਪਾਰਟੀ ਦੇ ਲਾਲ ਚੰਦ ਜੀ, ਲਾਲ ਚੰਦ ਕੁਛ ਉਹਨਾਂ ਦਾ ਬੜਾ ਉਹਨਾਂ ਵਿੱਚ ਹਲੀਮੀ ਹੈਗੀ ਹੈ। ਠੀਕ ਹੈ ਜੀ, ਠੀਕ ਹੈ। ਜਿਹੜਾ ਕੈਂਡੀਡੇਟ ਤੇ ਖੜੇ ਨੇ ਆਪਾਂ ਬਟਾਲੇ ਤੋਂ, ਏਰੀਆ ਕਾਫੀ ਲੰਬਾ ਹੈ। ਇਹ ਏਰੀਆ ਲੰਬਾ ਹੋਣ ਦੇ ਨਾਲ ਪਰ ਲੇਕਿਨ ਉਹਨਾਂ ਦੀ ਹਲੀਮੀ ਦੇ ਕਾਰਨ ਉਹਨਾਂ ਦੀ ਜਿਹੜੀ ਕੰਮ ਕਰਵਾ ਰਹੇ ਨੇ, ਕਿਉਂਕਿ ਕਨਸਟੀਚੁਐਂਸੀ ਜਿਹੜੀ ਭੋਆ ਪੈਂਦੀ ਹੈ, ਉੱਥੋਂ ਦੇ ਉਹ ਪੂਰੇ ਪੰਜਾਬ ਦੇ ਕੈਬਨਿਟ ਮਿਨਿਸਟਰ ਨੇ। ਔਰ ਐਵੇਂ ਇਨ ਬਿਟਵੀਨ ਉਹਨਾਂ ਨੇ ਕੀ ਕੀਤਾ ਕਿ ਲੋਕ ਕੀ ਕਰ ਰਹੇ ਨੇ ਕਿ ਠੀਕ ਹੈ, ਸਰਕਾਰਾਂ 75 ਸਾਲ ਆਈਆਂ, ਕੰਮ ਕੀਤੇ ਹੈ, ਲੇਕਿਨ ਇਸ ਸਰਕਾਰ ਨੂੰ ਅਜੇ 2 ਸਾਲ ਹੋਏ ਹੈ ਤੇ 2 ਸਾਲਾਂ ਦੇ ਵਿੱਚ ਲੋਕੀ ਇਹ ਮਨ ਥੋੜਾ ਇਹ ਵੀ ਹੈਗਾ ਕਿ ਇਹਨੂੰ ਦੇਖਿਆ ਜਾਏ, ਇਹਨੂੰ 5 ਸਾਲ ਤੇ ਦਿੱਤੇ ਜਾਣ, 5 ਸਾਲ ਦਿੱਤੇ ਜਾਣ, ਥੋੜਾ ਚੇਂਜ ਹੋਏ ਤੇ ਫਿਰ ਲੋਕਾਂ ਦੇ ਹੱਥ 'ਚ ਤਾਂ ਪਾਵਰ ਹੁੰਦੀ ਹੈ, ਲੋਕੀ ਜਦੋਂ ਮਰਜ਼ੀ ਚੇਂਜ ਕਰ ਸਕਦੇ ਆ। ਬਟ it's ਮੀਨ ਹੈ ਕਿ ਇਹਨਾਂ ਦੇ ਜਿਹੜੇ ਮੇਨ ਦੋ ਕੰਮ ਨੇ, ਠੀਕ ਹੈ, ਇਹਦੇ ਅੱਜ ਕੱਲ੍ਹ ਕੋਈ ਜਾਤ ਪਾਤ ਤੇ ਨਹੀਂ ਹੁੰਦਾ, ਬਟ ਕੁਝ ਜਿਹੜੀ ਜਨਰਲ ਕੈਟਾਗਰੀ ਹੈਗੀ ਇਸ ਪੰਜਾਬ ਦੇ ਵਿੱਚ, ਇਹਨਾਂ ਨੇ ਕੀ ਕੀਤਾ ਕਿ ਉਹਨਾਂ ਨੂੰ ਇੱਕ 600 ਯੂਨਿਟ ਨਾ ਬੱਤੀ ਮਾਫ ਕੀਤੀ ਹੈ ਔਰ ਅੱਜ ਤੱਕ ਕਿਸੇ ਸਰਕਾਰ ਨੇ ਕੀਤੀ ਨਹੀਂ। ਬੜੀਆਂ ਮੈਂ ਪਹਿਲਾਂ ਕਿਹਾ ਕਿ ਜਾਤ ਪਾਤ ਵਿੱਚ ਨਹੀਂ ਜਾਂਦੇ, ਪਰ ਅੱਜ ਤੱਕ ਕਿਸੇ ਸਰਕਾਰ ਨੇ ਇਸ ਤਰ੍ਹਾਂ ਕੀਤਾ ਨਹੀਂ ਹੈਗਾ। ਇਨ ਬਿਟਵੀਨ ਲੋਕਾਂ ਦਾ ਵੀ ਹੈਗਾ, ਚਾਹੇ ਕੁਛ ਵੀ ਹੈ ਕਿ ਸਰਕਾਰ ਨੇ ਕੁਛ ਨਾ ਕੁਛ ਦਿੱਤਾ ਤਾਂ ਹੈਗਾ ਸਾਨੂੰ। ਉਸ ਤੋਂ ਬਾਅਦ ਇੱਕ ਇਹਨਾਂ ਨੇ ਇੱਕ ਆਮ ਆਦਮੀ ਕਲੀਨਿਕ ਖੋਲ੍ਹਿਆ ਹੋਇਆ ਹੈ। ਉਹਦੇ ਵਿੱਚ ਮੈਮ ਕੀ ਹੋਇਆ ਕਿ ਉਹਦੇ ਵਿੱਚ 40 ਤਰ੍ਹਾਂ ਦੇ ਟੈਸਟ ਫ੍ਰੀ ਹੈ ਹਰ ਇੱਕ ਲਈ, ਔਰ ਉਹਦੇ ਵਿੱਚ 90 ਤਰ੍ਹਾਂ ਦੀ ਦਵਾਈਆਂ ਫ੍ਰੀ ਮਿਲ ਰਹੀਆਂ। ਚਾਹੇ ਅਸੀਂ ਉੱਥੇ ਨਹੀਂ ਗਏ, ਬਟ ਲੋਕਾਂ ਦੇ ਵਿੱਚ ਉਹ ਚੀਜ਼ ਹੈਗੀ ਹੈ, ਕਿਉਂਕਿ ਇਹ ਵਾਲੀ ਚੀਜ਼ ਕਿਸੇ ਸਰਕਾਰ ਨੇ ਪਹਿਲੀ ਵਾਰੀ ਕੀਤੀ ਹੈ ਜਿਨ੍ਹਾਂ ਨੇ ਲੋਕਾਂ ਦੀ ਨਸ ਫੜੀ ਹੈ ਕਿ ਯਾਰ ਇਹ ਵੀ ਦੇਖਿਆ ਜਾਏ, ਇਹਨੂੰ ਕੁਝ ਕੀਤਾ ਜਾਏ। ਕਿਉਂਕਿ ਦੇਖੋ, ਇਹ ਬਿਜਲੀ ਫ੍ਰੀ ਕਰਵਾਉਣ ਲਈ ਨਾ ਅਸੀਂ ਜਨਰਲ ਕੈਟਾਗਰੀ ਤੋਂ ਹੈ, ਨਾ ਤਾਂ ਅਸੀਂ ਲਾਈਨਾਂ 'ਚ ਲੱਗੇ, ਨਾ ਅਸੀਂ ਕਿਤੇ ਗਏ ਹਾਂ, ਅਸੀਂ ਕੋਈ ਡਾਕੂਮੈਂਟ ਭਰੇ ਹੈਗੇ ਆ, ਨਾ ਅਸੀਂ ਕਾਗਜ਼ ਭਰੇ ਕਿਤੇ, ਘਰ ਬੈਠੇ ਹੋਏ ਆ, ਘਰ ਬੈਠੇ ਹੀ ਸਾਡੇ 600 ਯੂਨਿਟ ਮਾਫ ਹੋ ਗਿਆ। ਇਸ ਕਰਕੇ ਸਰਕਾਰ ਨੇ ਇੱਕ ਇਹ ਅੱਛਾ ਕੰਮ ਕੀਤਾ। ਦੂਸਰਾ ਕੰਮ ਇਹਨਾਂ ਨੇ ਕੀ ਕੀਤਾ ਆਮ ਆਦਮੀ ਕਲੀਨਿਕ ਦਾ। ਉਸ ਤੋਂ ਇਲਾਵਾ ਆਪਣੇ ਪ੍ਰੋਮਿਸਿਸ ਕਰਦੇ ਪਏ ਨੇ। ਸਾਡਾ ਦੀ ਕਿਹਾ ਹੈਗਾ ਕਿ ਅਸੀਂ ਜਿੰਨੀ ਮੇਰੀ ਏਜ ਹੈ ਤਾਂ 75 ਸਾਲ, 75 ਤੋਂ 76 ਸਾਲ ਦੋ ਸਰਕਾਰਾਂ ਹੀ ਰਹੀਆਂ, ਠੀਕ ਹੈ ਜੀ, congress bjp, congress bjp, ਠੀਕ ਹੈ ਜੀ। ਮੈਂ ਵੀ ਪਹਿਲਾਂ congress 'ਚ ਸੀ, ਮੈਂ ਵੀ ਜੁਆਇਨਿੰਗ ਹੁਣ ਕਰ ਰਿਹਾ ਕਿ ਨਹੀਂ, ਮੈਨੂੰ ਲੱਗਿਆ ਵੀ ਇਹਨਾਂ ਦਾ ਕੰਮ ਅੱਛਾ ਲੱਗ ਰਿਹਾ। ਔਰ ਮੇਨ ਗੱਲ ਹੁੰਦੀ ਕਿਸੇ ਵੇਲੇ ਕਿਸੇ ਲੀਡਰ ਦੀ ਨਾ ਹਲੀਮੀ ਬਹੁਤ ਹੁੰਦੀ ਹੈ। ਸਾਡੇ ਜਿਹੜੀ ਮੇਨ ਹਲਕੇ ਦੇ ਇੱਥੇ ਲਾਲ ਚੰਦ ਕਟਾਰੂ ਚੱਕ ਜੀ ਹੈਗੇ ਨੇ, ਉਹਨਾਂ ਦੀ ਸਹਿਣ ਸ਼ਕਤੀ ਬੜੀ, ਉਹ ਗੰਦੀ ਰਾਜਨੀਤੀ ਨਹੀਂ ਕਰ ਰਹੇ, ਉਹ ਸਾਰਿਆਂ ਨੂੰ ਜੀ ਕਰਕੇ ਬੜੇ ਅੱਛੀ ਤਰ੍ਹਾਂ ਬੁਲਾ ਰਹੇ ਆ। ਲੋਕੀ ਕੁਝ ਉਧਰ ਵੀ ਅਟਰੈਕਟ ਹੋ ਰਹੇ ਨੇ। ਇਸ ਕਰਕੇ ਮੇਨ ਤਾਂ ਮਾਹੌਲ ਹੈ ਜੀ ਜਿਹੜੀ ਹੈਗੀ ਹੈ ਆਮ ਆਦਮੀ ਪਾਰਟੀ ਹੀ ਆਉਣੀ ਚਾਹੀਦੀ ਹੈ, ਉਹ ਆਏਗੀ ਵੀ।
ਸਰ, ਜਿਵੇਂ ਕਿ ਤੁਸੀਂ ਵੋਟ ਪਾਉਣ ਜਾਣਾ ਤਾਂ ਤੁਸੀਂ ਆਪਣੇ ਮਾਈਂਡ 'ਚ ਕਿਹੜੀ ਚੀਜ਼ ਰੱਖ ਕੇ ਜਾਣੀ ਕਿ ਜਿਹੜੀ ਇੱਥੇ ਨਹੀਂ ਹੋਈ, ਜਿਹੜੀ ਸਰਕਾਰ ਜਿੱਤੇ ਉਹ ਇੱਥੇ ਉਹ ਚੀਜ਼ ਕਰਵਾਏ, ਉਹ ਕੰਮ ਕਰਵਾਏ?
ਦੇਖੋ, ਸਰਕਾਰਾਂ ਜਿਹੜੀਆਂ ਹੈਗੀਆਂ ਭੈਣ ਜੀ, ਵਾਅਦੇ ਤਾਂ ਕਰਦੀਆਂ ਹੀ ਹੈ ਮੈਮ, ਠੀਕ ਹੈ ਨਾ? ਉਹਨਾਂ ਨੇ ਹਾਲੇ ਤਾਂ ਇਹਨਾਂ ਨੇ, ਮੈਂ ਤਾਂ ਜਿਹੜਾ ਵੋਟ ਪਾਉਣ ਜਾ ਰਿਹਾ ਉਹ ਤਾਂ ਪਹਿਲਾਂ ਜਾ ਰਿਹਾ ਕਿ ਮੇਨ ਇਹਨਾਂ ਦੇ ਦੋ ਕੰਮ ਜਿਹੜੇ ਹੈਗੇ ਆ, ਉਹਨਾਂ ਨੇ ਪ੍ਰੋਮਿਸਿਸ ਕੀਤੇ ਹੋਏ ਆ, ਇਹ ਵਾਅਦੇ ਆਪਣੇ 5 ਸਾਲ ਪੂਰੇ ਕਰਨ। ਬਾਕੀ ਇਹ ਜਿਹੜੀਆਂ ਪੰਜਾਬੀ 'ਚ ਛੋਟੀ ਕਹਿੰਦੇ ਨਾ ਅਸੀਂ, ਸਾਡੀਆਂ ਗਲੀਆਂ, ਨਾਲੀਆਂ, ਸੜਕਾਂ ਇਹ ਬਣਦੀਆਂ ਰਹਿੰਦੀਆਂ। ਮੇਰੇ ਇਹੋ ਹੀ ਹੈ ਕਿ ਅੱਜ ਕੱਲ੍ਹ ਦੇ ਨੌਜਵਾਨ ਨੂੰ ਰੋਜ਼ਗਾਰ ਦਿੱਤਾ ਜਾਏ, ਜਿਹੜਾ ਬੇਰੁਜ਼ਗਾਰ ਹੈ ਉਹਨੂੰ ਅੱਗੇ ਲਿਆਇਆ ਜਾਏ, ਕੁਛ ਅੱਛੇ ਇੰਡਸਟਰੀਜ਼ ਲਿਆਈ ਜਾਏ। ਬਸ ਇਸ ਤਰ੍ਹਾਂ ਦੇ ਕੰਮ ਹੋਣ, ਸਰਕਾਰਾਂ ਕੰਮ ਕਰਨ ਤਾਂ ਕਿ ਨੌਜਵਾਨ ਜਿਹੜੇ ਬੇਰੁਜ਼ਗਾਰੀ ਹੈ ਖਤਮ ਹੋਏ ਔਰ ਲੋਕੀ ਆਪਣਾ ਜੀਵਨ ਜਿਹੜਾ ਹੈਗਾ ਪੱਧਰ ਨੂੰ ਠੀਕ ਕਰ ਸਕਣ ਜੀ।
ਸਰ, ਤੁਸੀਂ ਮਤਲਬ ਮੰਨਦੇ ਹੋ ਕਿ ਅਗਰ ਆਮ ਆਦਮੀ ਪਾਰਟੀ ਜਿੱਤੇਗੀ ਤੇ ਉਹ ਮਤਲਬ ਕਿ ਉਹ ਕੰਮ ਸਾਰੇ ਕਰੇਗੀ ਜਿਹੜੇ ਹੋਣੇ ਚਾਹੀਦੇ ਆ?
ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਪਾਰਟੀਆਂ ਆਉਂਦੀਆਂ, ਕੁਝ ਪ੍ਰੋਮਿਸਿਸ ਕਰਦੀਆਂ, ਕੁਛ ਵਾਅਦੇ ਰਹਿ ਜਾਂਦੇ ਨੇ, ਕੁਛ ਕੰਮ ਹੋ ਜਾਂਦੇ, ਕੁਛ ਪੂਰੇ ਨਹੀਂ ਹੁੰਦੇ। ਬਟ ਫਿਰ ਅਸੀਂ ਪੁਰਾਣਾ ਇਤਿਹਾਸ ਦੇਖਦੇ ਹਾਂ, ਪੁਰਾਣੀ ਹਿਸਟਰੀ, ਕਿ ਯਾਰ 75 ਸਾਲਾਂ ਵਿੱਚੋਂ ਪਾਰਟੀਆਂ ਨੇ ਵਾਅਦੇ ਹੀ ਕੀਤੇ ਆ, ਉਹਨਾਂ ਨੇ ਕੁਛ ਕੀਤੇ, ਕੁਛ ਨਹੀਂ ਕੀਤੇ, ਤੇ ਫਿਰ ਕਿਉਂ ਨਾ ਇਹਨੂੰ ਵੀ ਮੌਕਾ ਦਿੱਤਾ ਜਾਏ? ਕਿਉਂ ਨਾ ਫਿਰ ਜੇ ਅਸੀਂ ਉਹਨਾਂ ਨੂੰ ਮੌਕਾ ਦਿੰਦੇ ਰਹੇ ਹਾਂ, ਇਹਨੂੰ ਵੀ ਦੋ, ਇਹਨੂੰ 2 ਸਾਲ ਦੋ, ਇਹਨਾਂ ਨੂੰ ਵੀ 5 ਸਾਲ ਦੋ। ਹਾਂ, ਅਗਰ ਇਹ ਇਹਦੇ ਵਿੱਚ ਕਾਮਯਾਬ ਨਹੀਂ ਹੁੰਦੇ, ਫਿਰ ਆਪਣੇ ਕੋਲ ਜਨਤਾ ਕੋਲ ਪਾਵਰ ਹੈ, ਆਪਣੀ ਉਂਗਲ ਦੀ ਪਾਵਰ ਹੈ ਨਾ ਬਟਨ ਦਬਾਉਣ ਦੀ, ਚੇਂਜ ਕਰ ਦਿਓ, ਲੇਕਿਨ ਇਹਨਾਂ ਨਾਲ ਤੇ ਚੱਲੋ, ਨਾਲ ਚੱਲੋ। ਮੇਰੀ ਇਹੋ ਅਪੀਲ ਹੈ, ਜਿੱਥੇ ਇੰਨੇ ਸਾਲ ਮੌਕਾ ਦਿੱਤੇ, ਇਸ ਪਾਰਟੀ ਨੂੰ ਵੀ ਮੌਕਾ ਦਿਓ, ਸਾਰੇ ਦੇਣ।
ਪਠਾਨਕੋਟ ਦੇ ਅਲੱਗ-ਅਲੱਗ ਥਾਵਾਂ ਤੇ ਗਏ ਅਤੇ ਲੋਕਾਂ ਕੋਲੋਂ ਜਾਣਨ ਦੀ ਕੋਸ਼ਿਸ਼ ਕੀਤੀ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਮਾਹੌਲ ਕੀ ਹੈ। ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡਾ ਇਸ ਪ੍ਰੋਗਰਾਮ ਬਾਰੇ ਕੀ ਕਹਿਣਾ ਹੈ, ਤੁਹਾਨੂੰ ਇਹ ਪ੍ਰੋਗਰਾਮ ਕਿੱਦਾਂ ਦਾ ਲੱਗਿਆ ਤੇ ਤੁਸੀਂ ਹੋਰ ਕੀ ਚਾਹੁੰਦੇ ਹੋ ਕਿ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਕੀਤਾ ਜਾਵੇ। ਇਸੇ ਦੇ ਨਾਲ ਤੁਹਾਨੂੰ ਮੈਂ ਅਪੀਲ ਕਰਦੀ ਹਾਂ ਕਿ ਇਸ ਪ੍ਰੋਗਰਾਮ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਪ੍ਰੋਗਰਾਮ ਨੂੰ ਜੋ ਹੈ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਕਮੈਂਟ ਕਰਕੇ ਆਪਣੇ ਵਿਚਾਰ ਵੀ ਜੋ ਹੈ ਜ਼ਰੂਰ ਦਿਓ। ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਪ੍ਰੋਗਰਾਮ ਨੂੰ ਜੋ ਹੈ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਕਮੈਂਟ ਕਰਕੇ ਆਪਣੇ ਵਿਚਾਰ ਵੀ ਜੋ ਹੈ ਜ਼ਰੂਰ ਦਿਓ। ਧੰਨਵਾਦ।
प्रभदयाल गजाधारी ज्वेलर्स, जो है पिछले 75 सालों से आप सभी का भरोसा, आपकी खुशियों के साथ। आशापूर्णी मंदिर पठानकोट से मनचंदा टावर, डलहौजी रोड।
प्रभदयाल गजाधारी ज्वेलर्स, जो है पिछले 75 सालों से आप सभी का भरोसा, आपकी खुशियों के साथ। आशापूर्णी मंदिर पठानकोट से मनचंदा टावर, डलहौजी रोड।
प्रभदयाल गजाधारी ज्वेलर्स, जो है पिछले 75 सालों से आप सभी का भरोसा, आपकी खुशियों के साथ। आशापूर्णी मंदिर पठानकोट से मनचंदा टावर, डलहौजी रोड।
Prabhdayal Gajadhari Jewellers, Manchanda Tower, Dalhousie Road, Pathankot.
कहीं सुना है रिटेल की दुकान पर होलसेल का दाम? जी हाँ, नव्या लेकर आया है डिजाइनर सूट्स, कुर्तीज और फैब्रिक्स। सबसे सस्ता, सबसे अच्छा। Defence road, Mamun, Pathankot. Contact 9614196141।